ਦਾ ਸਰਪੰਚ ਮੁਖੀ ਹੁੰਦਾ, ਪਿੰਡ ਦਾ ਮੋਹਤਬਾਰ ਹੁੰਦਾ। ਤਾਂ ਮੈਨੂੰ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਇੱਕ ਵਾਰ ਦੇ ਪਿੰਡ ਦੇ ਸਰਪੰਚ ਸਾਹਿਬ ਨੂੰ ਸਵਾਲ ਕਰਦਾ ਕਿ ਸਰਦਾਰ ਜੀ, ਆਪਾਂ ਕਿੱਥੇ ਸੁੱਤੇ ਆ? ਆਪਣਾ ਕੋਈ ਫਰਜ਼ ਪਿੰਡ ਦਾ ਬਣਦਾ ਜਾਂ ਨਹੀਂ ਬਣਦਾ, ਇਹ ਵੀ ਉਹ ਆਪਣੇ ਸਰਪੰਚ ਸਾਹਿਬ ਆ ਕੇ ਮੀਡੀਆ ਦੇ ਵਿੱਚ ਬਿਆਨ ਦੇਣ। ਜੇ ਪਿੰਡ ਦੇ ਵਿੱਚ ਚਿੱਟਾ ਵੇਚ ਰਿਹਾ ਕੋਈ, ਬਾਹਰੋਂ ਆ ਕੇ ਬੰਦਾ ਵੇਚ ਰਿਹਾ, ਤਾਂ ਕਮ ਸੇ ਕਮ ਸਰਪੰਚ ਦਾ ਫਰਜ਼ ਬਣਦਾ ਉਹਦੇ ਤੇ ਐਕਸ਼ਨ ਲੈਣ ਦਾ ਜਾਂ ਸਰਪੰਚ।
ਜੇ ਕੋਈ ਖਾਂਦੇ ਨੇ ਤਾਂ ਉਹਨਾਂ ਨੂੰ ਪੁੱਛੋ ਵੀ ਦੱਸੋ, ਜੇ ਕੋਈ ਖਾਂਦਾ ਤਾਂ ਉਹਨਾਂ ਨੂੰ ਫੜਾਓ ਨਾ ਵੈਸੇ।
ਉਹ ਕਹਿੰਦੇ ਪਿੰਡ ਦੀਆਂ ਕਲੋਨੀਆਂ ਫਿਰੋਜ਼ਪੁਰ ਤੋਂ ਬੰਦੇ ਆ ਕੇ ਵੇਚਦੇ ਆ।
ਨਹੀਂ ਜੀ, ਐਵੇਂ ਜਦੋਂ ਮੇਰੀ ਗੱਲ ਸੁਣੀ, ਬਦਨਾਮੀ ਵਾਲੀ ਗੱਲ ਹੈਗੀ, ਕੁਝ ਵੀ ਹੈ ਨਹੀਂ ਨਾ ਕੋਈ। ਜੇ ਜੇ ਹੋਏਗਾ ਤਾਂ ਉਹਨਾਂ ਨੇ ਅਗਲੇ ਫੜਾ ਕੇ ਮੂੰਹ ਤੇ ਕਰੋ ਤਾਂ ਫੜਾਓ ਉਹਨਾਂ ਨੂੰ, ਗੱਲ ਹੀ ਬੜੇ।
ਹੋ ਗਈ, ਕਹਿੰਦੇ ਬਾਹਰਲੀਆਂ ਲੋਕਾਂ ਨੇ ਵੀ ਦੇਖ ਲਈ, ਕਹਿੰਦੇ ਪਿੰਡ 'ਚ ਵਾਹਵਾ ਨਸ਼ਾ ਹੈ।
ਨਹੀਂ ਜੀ, ਬਿਲਕੁਲ ਨਹੀਂ। ਵੀਡੀਓ ਬਾਹਰ ਤੋਂ ਬਾਅਦ ਮੈਂ ਝੂਠੇ ਬਣਾ ਕੇ ਭੇਜ ਦਿਆਂ ਜੀ।
ਹੂੰ।
ਬਸ ਇਹਨਾਂ ਨੂੰ ਆ ਕੇ ਆ ਕਲੋਨੀ ਵਾਲੇ ਬੈਠੇ, ਇਹਨਾਂ ਨੂੰ ਪੁੱਛ ਲਓ।
ਕਨੌਲੀ ਦੇ ਵਿੱਚ ਰਹਿ ਰਹੇ ਹਾਂ ਜੀ।
ਹੈ ਬਾਈ ਕਲੋਨੀ। ਹਾਂ।
ਕੋਈ ਉੱਥੇ ਨਸ਼ਾ ਨਹੀਂ, ਕੋਈ ਕੁਛ ਨਹੀਂ ਗਾ। ਬਸ ਖੂਬੀਆ ਏਜੰਸੀਆਂ ਵਾਲੇ ਇੱਕ ਦੂਜੇ ਤੇਰਾ ਮੇਰਾ ਨਾਂ ਲੈ ਕੇ ਗਾਂਹ ਦੀ ਗਾਂਹ ਇੱਕ ਦੂਜੇ ਨੂੰ ਭੜਕਾਉਂਦੇ ਆ ਜੀ।
ਹੂੰ।
ਕੋਈ ਨਹੀਂ ਅੱਜ ਤੱਕ ਕੋਈ ਵੀ ਜਾਂ ਤਾਂ ਅੱਜ ਨੂੰ ਕਿਤੇ ਕਿਸੇ ਦੇ ਕਿਤੇ ਪਰਚੇ ਹੋਏ ਹੁੰਦੇ। ਜਦੋਂ ਦੀ ਸਰਕਾਰ ਬਣੀ ਹੈ, ਉਸ ਤੋਂ ਬਾਅਦ ਰਹਿਤ ਆ, ਸਭ ਕੁਛ ਸਹੀ ਹੈ।
ਹੂੰ।
ਤੇ ਉਸ ਤੋਂ ਬਾਅਦ ਹੁਣ ਕੋਈ ਵੀ ਠੰਡ ਠਹਿਰਾ ਹੈ।
ਠੰਡ ਹੈ।
ਹਾਂਜੀ, ਨਾ ਕੋਈ ਪੋਸਟ, ਨਾ ਕੋਈ ਗੋਲੀ, ਕੁਛ ਵੀ ਨਹੀਂ ਗਾ।
ਹੂੰ। ਹੂੰ। ਤਾਂ ਫਿਰ
ਬਾਕੀ ਦੂਜਾ ਹੁਣ ਤਾਂ ਦੂਸਰੀ ਗੱਲ ਇਹ ਹੈ ਜੀ, ਕੀ ਪਤਾ ਹੁਣ ਦੇਖ ਸਕਦੇ ਆ ਜਿਹੜੇ ਆਖਦੇ ਨੇ, ਕੀ ਪਤਾ ਉਹ ਕਿਸੇ ਦੇ ਨਾਲ ਕਿੱਥੋਂ ਲਿਆਉਂਦੇ ਆ, ਕਿੱਥੋਂ ਨਹੀਂ। ਅਕਸਰ ਜੇ ਉਹਨਾਂ ਨੇ ਆਖਿਆ ਤਾਂ ਉਹਨਾਂ ਨੇ ਵੇਖਿਆ ਹੀ ਹੋਣਾ।
ਹੂੰ।
ਜੇ ਕੋਈ ਬਾਹਰੋਂ ਲਿਆ ਕੇ ਪੀ ਰਿਹਾ ਹੈ ਜਾਂ ਪਿੰਡ ਦੇ ਵਿੱਚ ਕਿਸੇ ਬੰਦੇ ਦਾ ਨਾਮ ਲੈ ਰਿਹਾ, ਤੇ ਉਹ ਬੰਦਾ ਆਪਦਾ ਮਤਲਬ ਆਪ ਜ਼ਿੰਮੇਵਾਰ ਹੋ ਸਕਦਾ ਜੀ। ਪਿੰਡ ਦਾ ਤਾਂ ਮਤਲਬ ਨਾ ਬਦਨਾਮ ਨੂੰ ਕਰਨ ਲੱਗਿਆ ਸੋਚਣਾ ਚਾਹੀਦਾ ਵੀ ਮੈਂ ਕਿਸ ਇਹ ਕਿਸ ਬੇਸ ਦੇ ਉੱਤੇ ਕਹਿ ਰਿਹਾ ਵੀ ਜੇ ਬਾਹਰੋਂ ਇੱਕ ਪਾਸੇ ਤੋਂ ਬੰਦਾ ਕਹਿ ਰਿਹਾ ਵੀ ਉਹ ਬੰਦਾ ਬਾਹਰੋਂ ਆ ਫਿਰੋਜ਼ਪੁਰੋਂ ਆਏ, ਤੇ ਜੇ ਫਿਰੋਜ਼ਪੁਰ ਵਸਨੀਕ ਫਿਰੋਜ਼ਪੁਰ ਦਾ, ਤਾਂ ਉਹ ਇੱਕ ਸੌ ਦਸ ਪੰਦਰਾਂ ਕਿਲੋਮੀਟਰ ਤੋਂ ਸਪੈਸ਼ਲ ਚਿੱਟਾ ਵੇਚਣ ਤਾਂ ਉਹ ਆ ਨਹੀਂ ਸਕਦਾ ਪਿੰਡ ਦੇ ਵਿੱਚ।
ਹੂੰ। ਹੂੰ। ਹੂੰ।
ਜੇ ਉਹ ਬੰਦਾ ਕਹਿ ਰਿਹਾ ਮੈਂ ਨਹੀਂ ਬਾਹਰ ਜਾ ਰਿਹਾ, ਤਾਂ ਫਿਰ ਉਹ ਇੰਨੀ ਦੂਰੋਂ ਆ ਕੇ ਬੰਦਾ ਉਹ ਚਿੱਟਾ ਕਿਉਂ ਵੇਚ ਰਿਹਾ ਹੈ? ਉਹਦਾ ਵੀ ਇਹ ਕਾਰਨ ਦੱਸੇ ਨਾ। ਜੇ ਉਹ ਬੰਦਾ ਕਹਿ ਰਿਹਾ ਮੈਂ ਨਹੀਂ ਬਾਹਰ ਜਾ ਰਿਹਾ, ਤਾਂ ਫਿਰ ਉਹ ਇੰਨੀ ਦੂਰ।
ਸੰਬੰਧਿਤ ਥਾਣੇ, ਲੰਬੀ ਥਾਣੇ ਕਿਸੇ ਕਿਸਮ ਦੀ ਕੋਈ ਇੰਟੀਮੇਸ਼ਨ ਆਈ ਹੈ, ਨਾ ਸਿਵਲ ਹਸਪੀਟਲ ਵੱਲੋਂ ਜਾਂ ਕਿਸੇ ਹੋਰ ਮਾਧਿਅਮ ਰਾਹੀਂ ਸਾਡੇ ਕੋਲ ਕੋਈ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਆਈ ਹੁਣ ਤੱਕ ਵੀ ਜਿਹਦੇ ਵਿੱਚ ਸਾਨੂੰ ਪਤਾ ਲੱਗਾ ਕਿ ਓਵਰਡੋਜ਼ ਕਾਰਨ ਦਾ।
ਮਲਕੀਤ ਸਿੰਘ ਜੀ।
ਬਈ ਵਾਕਈ ਕਲੋਨੀਆਂ 'ਚ ਨਸ਼ਾ ਵਿਕਦਾ?
ਪਹਿਲਾਂ ਵਿਕਦਾ ਜੀ ਬਾਈ ਜੀ, ਹੁਣ ਛੂਟ ਆ, ਹੁਣ ਨਹੀਂ ਵਿਕਦਾ।
ਹੂੰ।
ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕਰਿਆ।
ਹੂੰ।
ਠੀਕ ਆ।
ਨਹੀਂ, ਹਕੀਕਤ ਕੀ ਹੈ? ਉਹ ਕਹਿੰਦਾ, ਮੁੰਡਾ ਕਹਿੰਦਾ ਗਰਾਊਂਡ ਦੀ ਹਕੀਕਤ ਕੁਝ ਹੋਰ ਹੈ, ਵਿਕਦਾ ਨਸ਼ਾ ਸ਼ਰੇਆਮ ਵਿਕਦਾ, ਹੋਮ ਡਿਲੀਵਰੀਆਂ ਕਰ।
ਨਹੀਂ ਜੀ, ਹੁਣ ਸ਼ਰੇਆਮ ਨਹੀਂ ਵਿਕਦਾ ਜੀ।
ਹੂੰ।
ਸ਼ਰੇਆਮ ਜਦੋਂ ਵਿਕਦਾ ਸੀ ਉਦੋਂ ਵਿਕਦਾ ਸੀਗਾ, ਕਿਉਂ ਸਾਡੇ ਪਿੰਡ ਨੇ ਬਹੁਤ ਸਾਥ ਦਿੱਤਾ।
ਹੂੰ। ਹੂੰ।
ਉਹਦੇ ਵਿੱਚ ਨੌਜਵਾਨ ਮੁੰਡੇ ਬਹੁਤ ਖਤਮ ਹੋ ਗਿਆ।
ਹੂੰ।
ਠੀਕ ਆ।
ਹਜੇ ਵੀ ਵਿਕਦਾ ਪਰ ਚੋਰੀ ਛਿਪੇ ਵਿਕ- ਹਾਂ।
ਹਾਂ, ਚੋਰੀ ਛਾਪੇ ਵਿਕਦਾ ਜੀ ਹੁਣ, ਚੋਰੀ ਛਾਪੇ ਵਿਕਦਾ।
ਹੂੰ। ਕਿੰਨੇ ਕ ਜਣੇ ਆ ਜਿਹੜੇ ਵੇਚਣ ਵਾਲੇ ਆ?
ਦੇਖੋ ਜੀ, ਕੋਈ ਇੱਕ ਅੱਧਾ ਹੋ ਸਕਦਾ, ਹੁਣ ਅਸੀਂ ਤਾਂ ਆਪ ਕੰਮ ਕਰਨ ਜਾਂਦੇ ਆ, ਪਰ ਸਾਨੂੰ ਇੰਨਾ ਨਹੀਂ ਧਿਆਨ ਹੈਗਾ।
ਹੂੰ।
ਠੀਕ ਹੈ।
ਕੀ ਨਾਮ ਹੈ ਭੈਣ ਤੁਹਾਡਾ?
ਕੁਲਵਿੰਦਰ।
ਅੱਛਾ, ਇੱਕ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਫਿਰੋਜ਼ਪੁਰ ਚ।
ਫਿਰੋਜ਼ਪੁਰ। ਕਹਿੰਦੇ ਫਿਰੋ- ਫਿਰੋਜ਼ਪੁਰ ਸੋਹਰੇ ਹੈ।
ਸਹੁਰੇ ਆ ਮੇਰੇ। ਹਾਂ,
ਕਹਿੰਦੇ ਫਿਰੋਜ਼ਪੁਰ ਜਾ ਕੇ ਕਲੋਨੀਆਂ ਜਾ ਕੇ ਨਸ਼ਾ ਵੇਚਦੇ, ਤੁਸੀਂ ਨਸ਼ਾ ਵੇਚਦੇ ਹੋ?
ਨਹੀਂ ਵੀਰ ਜੀ, ਪਹਿਲਾਂ ਇਹਦਾ ਐਕਸੀਡੈਂਟ ਹੋਇਆ ਸੀ, ਛੇ ਮਹੀਨੇ ਇਹ ਮੰਜੇ ਤੇ ਪਿਆ ਰਿਹਾ, ਹੁਣ ਇਹ ਕਬਾੜ ਦਾ ਕੰਮ ਕਰਦਾ।
ਹੂੰ ਹੂੰ
ਫਿਰ ਵੀ ਦੁਨੀਆ ਜਾਣ ਕੇ ਇਲਜ਼ਾਮ ਲਾਉਂਦੀ ਇਹਦੇ ਤੇ।
ਹੂੰ ਤੁਸੀਂ ਕਿੱਦਾਂ ਕਹਿ ਰਹੇ ਹੋ ਇਲਜ਼ਾਮ ਲਾਉਂਦੇ? ਤੁਸੀਂ ਕੰਮ ਪਹਿਲਾਂ ਕਰਦੇ ਸੀ?
ਨਹੀਂ ਕੀਤਾ ਵੀਰੇ,
ਹੂੰ ਫਿਰ ਉਹ ਕਿੱਦਾਂ ਕਹਿ ਰਹੇ ਹੈ?
ਨਹੀਂ ਕੀਤਾ ਵੀਰੇ। ਪੀਂਦਾ ਖਾਂਦਾ ਤਾਂ ਜ਼ਰੂਰ ਸੀ ਇਹ ਪਹਿਲਾਂ, ਪਰ ਹੁਣ ਨਹੀਂ।
ਹਾਂ ਹੂੰ ਠੀਕ।
ਜਦੋਂ ਦਾ ਇਹਦਾ ਇੰਸੀਡੈਂਟ ਹੋਇਆ, ਉਦੋਂ ਬਾਅਦ ਨਹੀਂ ਇਹ ਕਰਦਾ।
ਹੂੰ ਤਾਂ ਬਾਪੂ, ਪਿੰਡ ਇੱਥੇ ਕਲੋਨੀਆਂ 'ਚ ਨਸ਼ਾ ਵਿਕਦਾ
ਹਾਂਜੀ, ਹੁਣ ਨਹੀਂ ਵਿਕਦਾ,
ਨਾ ਬਈ, ਇੱਥੇ ਤੇ ਕੋਈ ਕਲੋਨੀ।
ਹੈ?
ਨਹੀਂ ਵਿਕਦਾ ਜੀ।
ਨਹੀਂ ਵਿਕਦਾ?
ਹਾਂ,
ਕਿੰਨਾ ਕੁ ਲੋਕ ਇੱਥੇ ਆਉਂਦੇ ਜਾਂਦੇ, ਕਹਿੰਦੇ ਬ- ਦੂਰੋਂ ਦੂਰੋਂ ਆ ਕੇ ਹੋਮ ਡਿਲੀਵਰੀਆਂ ਹੁੰਦੀਆਂ ਨਸ਼ੇ ਦੀ।
ਫਿਰ ਪਹਿਲਾਂ ਜੀ, ਪਹਿਲੇ ਤਾਂ ਮਤਲਬ ਕਰਦੇ ਸੀ, ਹੁਣ ਹਟ ਗਏ ਨੇ।
ਹੂੰ
ਪਹਿਲੇ ਤਾਂ ਵੇਚਦੇ ਸੀ ਵਾਧੂ, ਹੁਣ ਤਾਂ ਹਟ ਗਿਆ ਜੀ।
ਹੂੰ ਹਟ ਗਏ ਹੈ। ਹੂੰ ਬਾਪੂ, ਤੇ ਨਸ਼ਾ ਵਿਕਦਾ ਹੈ?
ਨਾ ਜੀ, ਹੁਣ ਨਹੀਂ ਵਿਕਦਾ, ਅੱਗੇ ਹੈਗਾ ਸੀ ਪਹਿਲਾਂ, ਹੁਣ ਤਾਂ ਠੀਕ ਹੈ ਜੀ ਕੁੱਲ ਮਿਲਾ ਕੇ।
ਹੂੰ
ਬਾਕੀ ਕੰਮ ਕਾਰ ਵਾਲੇ ਬੰਦੇ ਬਾਹਰ ਤੇ ਜਾਂਦੇ ਆ, ਘੱਟ ਹੀ ਵੱਧ ਇੱਥੇ ਆਈਦਾ।
ਹੂੰ ਕਹਿੰਦੇ ਆ ਦੋ ਤਿੰਨ ਦਿਨਾਂ ਦੀਆਂ ਕਲੋਨੀਆਂ ਬੜੀਆਂ ਮਸ਼ਹੂਰ ਹੋਈਆਂ ਸ਼ਾਮ ਖੇੜੇ ਖੇਮੇ ਖੇੜੇ ਦੀਆਂ।
ਤੇ ਬਾਕੀ ਵੈਸੇ ਇਹ ਜੀ ਅੱਗੇ ਹੈਗੀਆਂ ਸੀਗੀਆਂ ਪਹਿਲਾਂ, ਪਰ ਹੁਣ ਤਾਂ ਕੁਛ ਹੱਦ ਤੱਕ ਨਹੀਂ ਹੈਗਾ ਜੀ, ਠੀਕ ਹੈ ਕੰਮ।
ਹੂੰ ਹੂੰ ਤਾਂ ਇਹ ਹੋਈ ਕਲੋਨੀ ਹੈ ਜਿੱਥੇ ਲੋਕ ਇਹ ਗੱਲ ਕਹਿੰਦੇ ਨਜ਼ਰ ਆਏ ਸੀ ਕਿ ਅਸੀਂ ਇੱਥੋਂ ਕਲੋਨੀਆਂ ਦੇ ਵਿੱਚੋਂ ਹੋਮ ਡਿਲੀਵਰੀ ਲੈ ਕੇ ਜਾਂਦੇ ਆ, ਵੱਡੇ ਘੜੰਦ ਜਿਹੜੇ ਨਸ਼ੇ ਹੈ ਇੱਥੋਂ ਵਿਕਦੇ ਆ। ਹੁਣ ਇੱਥੇ ਅ ਬੀਬੀਆਂ ਖੜੀਆਂ, ਬੀਬੀਆਂ ਤੋਂ ਵੀ ਜਾਣਾ ਕੀ ਪੂਰਾ ਮਾ। ਬੀਬੀ, ਕੀ ਨਾਮ ਹੈ?
ਵੇਚ ਇੱਥੇ ਹੀ ਰਹਿੰਦੇ ਵੇ।
ਕਿੱਥੇ ਰਹਿੰਦੇ ਹੋ? ਕਲੋਨੀਆਂ 'ਚ ਰਹਿੰਦੇ ਹੋ?
ਹਾਂ,
ਇੱਥੇ ਨਸ਼ਾ ਕਿੰਨਾ ਕੁ ਹੈ?
ਨਾ ਵੀ ਸਾਡਾ ਅਸੀਂ ਨਹੀਂ ਨਸ਼ਾ ਲੈਂਦੇ ਇੱਥੇ ਕੋਈ ਵੀ।
ਹੈਂ? ਹੈ ਨਹੀਂ ਇੱਥੇ ਨਸ਼ਾ ਨਹੀਂ ਵਿਕਦਾ?
ਜੇ ਆਪਾਂ ਪੁੱਤ ਨਿਕਲਦੇ ਨਹੀਂ ਬਾਹਰ, ਆਪਣੇ ਭਾਣੋਂ ਤਾਂ ਵੇਖਦਾ ਹੀ ਨਹੀਂ ਕਿਉਂ ਵੀ ਜਦੋਂ ਅਸੀਂ ਬਾਹਰ ਹੀ ਨਹੀਂ ਨਿਕਲਦੇ, ਆਪਦੇ ਘਰੇ ਘਰੇ ਰਹਿੰਦੇ ਆ।
ਹੂੰ ਹੂੰ
ਦੋ ਪੁੱਤ ਮੁੱਕੇ ਪਹਿਲਾਂ, ਨਾ ਆਪਾਂ ਬਾਹਰ ਨਿਕਲ ਗਏ ਤੇ ਨਾ ਆਪਾਂ ਨੂੰ ਪਤਾ।
ਹੂੰ ਦੋ ਪੁੱਕ ਜਿਹੜੇ ਪੁੱਤ ਕਾਹਦੇ ਨਾਲ ਮੁੱਕੇ?
ਨਸ਼ੇ ਨਾਲ ਹੀ ਮੁੱਕਿਆ ਜੀ। ਇੱਕ ਤਾਂ ਨਸ਼ੇ ਨਾਲ ਮੁਕਾ ਮੁੰਡਾ ਕੋਈ ਟੀਕਾ ਲਵਾ ਕੇ ਲਿਆਇਆ ਬਾਹਰੋਂ ਜਾ ਕੇ।
ਹਾਂ।
ਇੱਕ ਮੇਰੇ ਘਰੇ ਬਿਮਾਰ ਹੋ ਗਿਆ ਸੀ, ਜਿਹੜਾ ਬਾਹਰ ਮੁੱਕਿਆ ਲੈ ਕੇ ਗਏ ਨਸ਼ੇ ਵਾਲੇ, ਉਹਨਾਂ ਦਾ ਘਰ ਉੱਥੇ ਆ।
ਹੂੰ ਹੂੰ
ਉਹ ਬਾਹਰੋਂ ਲਿਆ ਸੀ ਸ਼ਾਮ ਖੇੜੇ ਤੋਂ ਨਸ਼ਾ, ਜਿਹੜਾ ਮੇਰੇ ਪੁੱਤ ਮੁੱਕਿਆ।
ਹੂੰ ਹੂੰ ਮਾਤਾ, ਕੀ ਨਾਮ ਹੈ?
ਰਾਣੀ ਹੈ ਜੀ।
ਇੱਥੇ ਨਸ਼ਾ ਵਿਕਦਾ?
ਅੱਜ ਤੋਂ ਪਹਿਲਾਂ ਛੇ ਸੱਤ ਮਹੀਨੇ ਪਹਿਲਾਂ ਵਿਕਦਾ ਸੀ, ਜਦੋਂ ਆ ਰੋਲਾ ਪਿਆ ਹੈ ਉਦੋਂ ਬਾਅਦ ਬੰਦ ਹੋ ਗਿਆ।
ਹੂੰ ਬੰਦ ਹੋ ਗਿਆ।
ਹਾਂਜੀ,
ਕਿੰਨੇ ਟਾਈਮ ਤੋਂ ਬੰਦ ਹੈ?
ਇਹ ਹੋ ਗਿਆ ਜਦੋਂ ਆ ਘਰ ਘੁਰ ਜਟਾਉਣ ਲੱਗ ਗਏ ਸੀ, ਉਸ ਟਾਈਮ ਤੋਂ ਬੰਦ।
ਉਸ ਟਾਈਮ ਤੋਂ ਬੰਦ ਹੈ।
ਹਾਂਜੀ
ਕਹਿੰਦੇ ਮਹਿਕਮੇ ਨੇ ਆ ਕੇ ਸਿੱਧਾ ਵੀ ਹੋ ਗਿਆ ਸੀ, ਮਹਿਕਮਾ ਕਹਿੰਦਾ ਜੇ ਤਾਂ ਕੰਮ ਛੱਡ ਦਿਓ ਜਾਂ ਫਿਰ ਇਲਾਕਾ ਛੱਡ ਦਿਓ।
ਹਾਂਜੀ, ਇਹੀ ਗੱਲ ਹੋਈ ਸੀ।
ਇਹੀ ਗੱਲ ਹੋਈ ਸੀ।
ਹਾਂਜੀ ਹਾਂਜੀ
ਤਾਂ ਫਿਰ ਹੁਣ ਕਿੰਨੇ ਕੁ ਇੱਥੇ ਕੋਈ ਫਿਰੋਜ਼ਪੁਰ ਤੋਂ ਆ ਕੇ ਕਹਿੰਦੇ ਕੋਈ ਇੱਥੇ ਹੋਮ ਡਿਲੀਵਰੀ ਨਸ਼ੇ ਦੀਆਂ ਹੁੰਦੀਆਂ?
ਜੀ। ਪਤਾ ਕੀ ਗੱਲ ਆ, ਹੁਣ ਅਸੀਂ ਤਾਂ ਕੰਮਕਾਰ ਵਾਲੇ ਬੰਦੇ ਆ, ਠੀਕ ਹੈ।
ਹੂੰ
ਕਹਿੰਦੇ ਆ ਵੀ ਜੋ ਮੰਨ ਲਓ ਕਿ ਜਿਹੜਾ ਕੱਲ ਮੁੰਡਾ ਬਿਮਾਰ ਹੋਇਆ, ਜਿਹਨੇ ਨਸ਼ਾ ਲਾਇਆ ਹੈ, ਮੰਨ ਲਓ ਕਿ ਜੇ ਉਹ ਕਹਿੰਦਾ ਹੈ ਵੀ ਕੱਲ ਡਿਲੀਵਰੀ ਮੇਰੇ ਘਰ ਹੋਈ ਆ, ਵੀ ਪਿੰਡ ਦੇ ਵਿੱਚ ਹੀ ਉਹ ਬੰਦਾ ਹੈ ਜਿਹਨੇ ਨਸ਼ਾ ਦਿੱਤਾ ਹੈ, ਫਿਰ ਉਹ ਇਹ ਵੀ ਦੱਸ ਸਕਦਾ ਨਾ ਵੀ ਮੈਨੂੰ ਚਕਲੋਨੀਆਂ ਦੇ ਬੰਦੇ ਨੇ ਨਸ਼ਾ ਦਿੱਤਾ ਹੈ।
ਹੂੰ ਹੂੰ ਹੂੰ
ਉਹ ਤਾਂ ਦੱਸ ਹੀ ਸਕਦਾ ਨਾ।
ਹੂੰ
ਜੇ ਭਾਈ ਉਹ ਦੱਸਦਾ ਸੱਚਾਈ ਏ ਵੀ ਉਸ ਬੰਦੇ ਕਲੋਨੀਆਂ ਦੇ ਵਿੱਚੋਂ ਨਸ਼ਾ ਬੰਦਾ ਦੇਣ ਵਾਲਾ ਹੈ, ਫਿਰ ਭਾਈ ਜੋ ਵੀ ਕਾਰਵਾਈ ਹੁੰਦੀ ਉਹ ਕਰ ਦੇਣ।
ਹੂੰ ਕਲੋਨੀਆਂ ਤੇ ਕਾਰਵਾਈ ਕਰ।
ਠੀਕ ਆ, ਆਪਾਂ ਇਸ ਕਲੋਨੀਆਂ ਤੇ ਕਿਉਂ ਕਰਨ? ਜਿਹੜਾ ਕਰਦਾ ਉਹਦੇ ਇਕੱਲੇ ਤੇ ਕਰਨ, ਕਲੋਨੀਆਂ ਤੇ ਕਿਉਂ ਕੀਤੀ ਜਾਵੇ?
ਹੂੰ
ਵੀ ਜਿਹੜੇ ਬੰਦੇ ਤੋਂ ਉਹਨੇ ਨਸ਼ਾ ਲਿਆ ਏ, ਵੀ ਕੱਲ ਜਿਹੜੇ ਮੁੰਡਾ ਬਿਮਾਰ ਹੋਇਆ, ਜਿਹਨੇ ਨਸ਼ਾ ਜਿਹਦੇ ਤੋਂ ਲਿਆ ਏ, ਉਸ ਬੰਦੇ ਦਾ ਸਿੱਧਾ ਨਾਮ ਲੈ ਦੇਵੇ ਤੇ ਉਹਦੇ ਤੇ ਕਾਰਵਾਈ ਕੀਤੀ।
ਹੂੰ ਹੂੰ ਕੀ ਲੱਗਦਾ, ਰਾਜਨੀਤੀ ਵੀ ਕੋਈ ਲੱਗਦੀ ਹੈ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਰਾਜਨੀਤੀ ਤਾਂ ਹੈ ਹੀ, ਰਾਜਨੀਤੀਆਂ ਤਾਂ ਬਣੀਆਂ ਹੀ ਆਈਆਂ।
ਹੂੰ ਰਾਜਨੀਤੀ ਦੇ ਤਹਿਤ ਵੀ ਨਾਮ ਲਿਆ ਹੋ ਸਕਦਾ।
ਇਹ ਤਾਂ ਰੱਬ ਜਾਣਦਾ, ਹੁਣ ਆਪਾਂ ਤਾਂ ਨਹੀਂ।
ਹੂੰ ਬਾਈ, ਕੀ ਨਾਮ ਹੈ ਤੇਰਾ?
ਮੈਨੂੰ ਤਾਂ ਵੀਰੇ ਯਾਰ ਸਾਹ ਚੜ ਜਾਂਦਾ ਮੇਰੇ ਤੋਂ।
ਇਹ ਬਿਮਾਰ ਆ ਜੀ।
ਵੀ ਕੀ ਨਾਮ ਹੈ?
ਜਸਵੀਰ ਕੌਰ।
ਅਹ ਕਿੱਥੇ ਰਹਿੰਦੇ ਹੋ?
ਇੱਥੇ ਕਰਨੌਲੀ 'ਚ।
ਕਲੋਨੀ 'ਚ। ਨਸ਼ਾ ਕਿੰਨਾ ਕੁ ਹੈ?
ਨਸ਼ਾ ਵਾਧੂ ਬਹੁਤ, ਸਾਡੇ ਪਿੰਡ 'ਚ ਵੀ, ਖੇਮੇ ਖੇੜੇ 'ਚ ਵੀ ਬਹੁਤ ਹੈ ਤੇ ਇੱਥੇ ਵੀ ਬਹੁਤ ਹੈ।
ਹੈਗਾ ਇੱਥੇ ਜਿਹੜੀ ਵਾਕਈ 'ਚ ਜਿਹੜੀ ਪਿੰਡ ਦੀ ਵੀਡੀਓ ਵਾਇਰਲ ਹੋਈ, ਕਹਿੰਦੇ ਕਲੋਨੀਆਂ ਦੇ ਵਿੱਚ ਹੋਮ ਡਿਲੀਵਰੀਆਂ ਹੁੰਦੀਆਂ,
ਕਿਵੇਂ?
ਘਰਾਂ ਦੇ ਵਿੱਚ ਨਸ਼ਾ ਦੇ ਕੇ ਜਾਂਦੇ ਆ ਮੁੰਡੇ ਬਾਹਰੋਂ ਆ ਕੇ।
ਹਾਂ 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 ਹਾਂ, ਸੱਚ ਹੈ, ਵਾ ਸੱਚ ਹੈ।
ਉਹ ਗੱਲ ਸੱਚ ਹੈ? ਹਾਂ।
ਕੀ ਹੋ ਗਿਆ ਵੀ ਜੇ ਅੱਖੀ ਨਹੀਂ ਵੇਂਦੇ, ਅਸੀਂ ਡਰਦੇ ਗੱਲ ਨਹੀਂ ਕਰਦੇ।
ਹੂੰ ਨਸ਼ਾ ਕਿੰਨਾ ਕੁ ਹੈ ਇੱਥੇ?
ਨਸ਼ਾ ਬਹੁਤ ਹੈ, ਨਿੱਕੇ ਨਿੱਕੇ ਬੱਚੇ ਲੱਗੇ ਖਲੋਤੇ ਆ ਤੇ ਜੀ ਵੇਚਣ ਵਾਲੇ ਵੀ ਵਿੱਚੇ ਵੇਚਣ ਵਾਲੇ ਆ,
ਹੂੰ ਵੇਚਣ ਵਾਲੇ ਕਿੰਨੇ ਕੁ ਹੈ ਕਲੋਨੀਆਂ ਦੇ ਵਿੱਚ? ਵੇਚ ਕਲੋਨੀਆਂ ਦੇ ਵਿੱਚ ਹੈਗੇ ਆ?
ਵਾਧੂ ਵੇਚਣ ਵਾਲੇ ਕਰਨੌਲੀਆਂ 'ਚ ਵੀ।
ਹੂੰ ਪੁਲਿਸ ਤਾਂ ਕਹਿੰਦੀ ਅਸੀਂ ਬੜ- ਬੜੀਆਂ ਕਾਰਵਾਈਆਂ ਕਰ ਰਹੇ ਹਾਂ।
ਮਗ ਪੁਲਿਸ ਤਾਂ ਕਰਦੀ, ਪਰ ਪੁਲਿਸ ਦੇ ਹੱਥੇ ਨਹੀਂ ਆਉਂਦੇ,
ਹਾਂ।
ਭੱਜ ਜਾਂਦੇ ਅਗਲੇ, ਪਾਸਾ ਆਸਾ ਕਰ ਜਾਂਦੇ ਆ।
ਹੂੰ
ਹੁਣ ਜੇ ਮੇਰੇ ਵਰਗੀ ਕਰੂ ਗੱਲ ਤੇ ਮੇਰੇ ਵਰਗੀ ਨੂੰ ਆਖਣਗੇ ਇਹਨੇ ਕੀਤੀ।
ਹੂੰ ਤਾਂ ਇੱਕ ਵੀਡੀਓ ਵਾਇਰਲ ਹੋਈ ਹੈ ਜਿਹੜੇ ਪਿੰਡ ਦੇ ਮੁੰਡੇ ਦੀ ਹੋਈ ਹੈ, ਕਹਿੰਦਾ ਪਿੰਡ ਦੇ ਵਿੱਚ ਨਸ਼ਾ ਬਹੁਤ ਹੈ, ਪਰ ਕਹਿੰਦੇ ਰੁਕਦਾ ਨਹੀਂ ਪਿੰਡ ਦੇ ਵਿੱਚ।
ਹਾਂਜੀ, ਨਹੀਂ ਰੁਕਦਾ, ਨਹੀਂ ਰੁਕਦਾ, ਸਾਡੇ ਪਿੰਡ 'ਚ ਨਹੀਂ ਰੁਕਦਾ।
ਹੂੰ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰੀ ਜਾਂਦੀ ਹੈ।
ਸਾਡੇ ਤਾਂ ਨਿੱਕੇ ਨਿੱਕੇ ਬੱਚੇ, ਨਿੱਕੇ ਨਿੱਕੇ ਬੱਚੇ ਆ ਸਾਡੇ ਹੁਣ ਸੱਤਰ ਸੱਤਰ ਸੌ ਸੌ ਕਿੱਲੇ ਵਾਲੇ ਨਸ਼ਾ ਖਾ ਖਾ ਤੇ ਟੀਕੇ ਲਾ ਲਾ ਮਰੀ ਜਾਂਦੇ ਨੇ। ਆ ਸਾਡੇ ਕਰਨੌਲੇ 'ਚ ਪੰਜ ਛੇ ਮੁੰਡੇ ਮਰ ਗਏ ਤੇ ਕਰਨੌਲੇ ਟੀਕੇ ਲਾ ਲਾ ਕੇ।
ਹੂੰ
ਨਹੀਂ ਹਟਦੇ ਨੀਗੇ।
ਠੀਕ।
ਅਸੀਂ ਇਹ ਨਹੀਂ ਆਂਦੇ ਵੀ ਅਸੀਂ ਨਹੀਂ, ਅਸੀਂ ਤੇ ਹੱਥ ਜੋੜ ਕੇ ਬੇਨਤੀ ਕਰਦੇ ਵੀ ਸਾਡੇ ਗਾਂਹ ਵਾਲੇ ਪੋਚ ਸਾਡਾ ਬਚੇ ਨਸ਼ੇ ਤੋਂ। ਇਹ ਜਿਹੜੇ ਪਿੱਛੇ ਤੇ ਜਿਹੜਾ ਕੁਝ ਹੋ ਗਿਆ ਹੋ ਗਿਆ, ਹੁਣ ਗਾਂਹ ਤਾਂ ਬਚੇ ਨਾ।
ਹੂੰ ਠੀਕ।
ਕਿੰਨਾ ਕੁ ਆਪਣੇ ਕਰਨੌਲੀ ਚ ਵਿਕ ਰਿਹਾ?
ਬਾਈ, ਕੀ ਨਾਮ ਹੈ?
ਮੇਰਾ ਸਵਿਤਰੀ ਦੇਵੀ।
ਅੱਛਾ, ਨਸ਼ਾ ਹੈਗਾ?
ਹਾਂਜੀ।
ਕਿੰਨਾ ਕੁ ਹੈ?
ਨਸ਼ਾ ਹੁਣ ਜ਼ਿਆਦਾ ਹੀ ਹੈਗਾ ਇੱਥੇ ਤਾਂ।
ਹਾਂ ਹਾਂ ਕਿੰਨਾ ਕੁ ਨਸ਼ਾ, ਕਿਵੇਂ ਵਿਕਦਾ ਇੱਥੇ, ਕੌਣ ਕੌਣ ਵੇਚਦਾ?
ਹਾਂ। ਹੁਣ ਵੇਚਣ ਦਾ ਤਾਂ ਸਾਨੂੰ ਪਤਾ ਨਹੀਂ, ਉਂਝ ਨਸ਼ਾ ਤਾਂ ਵਾਧੂ ਹੈਗਾ ਇੱਥੇ।
ਕਿੱਥੋਂ ਬਾਹਰ ਦੇ ਬੰਦੇ ਆ ਕੇ ਵੇਚਦੇ ਆ ਕਿ ਪਿੰਡ ਕਲੋਨੀਆਂ ਦੇ ਵੇਚਦੇ ਆ?
ਬਾਹਰ ਦੇ ਵੀ ਤੇ ਪਿੰਡ ਦੇ ਕਰਨੌਲੀਆਂ ਦੇ ਵੀ।
ਕਲੋਨੀਆਂ ਦੇ ਵੀ ਹੈ, ਬਾਹਰ ਦੇ ਵੀ, ਇਹਨਾਂ ਪਤਾ ਨਹੀਂ, ਨਾ ਨਹੀਂ ਸਾਨੂੰ ਪਤਾ।
ਹਾਂ
ਡਰਨ ਦਾ ਚੱਕਰ ਨਹੀਂ ਹੈ ਸਾਨੂੰ, ਜਦੋਂ ਪਤਾ ਹੀ ਹੈ ਨਹੀਂ ਕਿ ਕੌਣ ਕੌਣ ਵੇਚਦਾ ਹੈਗਾ।
ਹਾਂ ਪਰ ਵਿਕਦਾ ਹੈ?
ਵਿਕਦਾ ਪੀਂਦੇ ਵੀ ਹੈ ਮੁੰਡੇ।
ਪੈਂਦੇ ਵੀ ਹੈ।
ਹਾਂ।
ਕਿੰਨੇ ਕੁ ਮੁੰਡੇ ਪੈਂਦੇ?
ਹੁਣ ਜਿਨ੍ਹਾਂ ਦੇ ਪੀਂਦੇ ਨੇ ਵਾਧੇ, ਕੋਈ ਗਿਣਤੀ ਤਾਂ ਹੈ ਹੀ ਨਹੀਂ ਇੱਥੇ।
ਵਾਧੂ ਜਣੇ ਆ, ਟੀਕੇ ਲਾਈ ਜਾਂਦੇ, ਸ਼ਰੇਆਮ ਟੀਕੇ ਲਾਈ ਜਾਂਦੇ ਨੇ।
ਇੱਥੇ ਤਾਂ ਗਿਣਤੀ ਹੈ ਹੀ ਨਹੀਂ ਕੋਈ।
ਹਾਂ
ਅਨੇ ਸ਼ਰੇਆਮ ਟੀਕੇ ਲੱਗਦੇ ਨੇ ਇੱਥੇ ਸਾਡੀ ਕਰਨੌਲੀ 'ਚ ਤਾਂ।
ਟੀਕੇ ਵੀ ਲੱਗਦੇ ਆ।
ਹਾਂ ਕੀ ਨਾਮ ਹੈ ਬੀਬੀ?
ਮੇਰਾ ਮੀਰਾ ਦੇਵੀ।
ਅੱਛਾ, ਕਿੰਨਾ ਕੁ ਨਸ਼ਾ ਹੈ?
ਬਹੁਤ ਨਸ਼ਾ ਹੈਗਾ, ਬਹੁਤ ਲਾਉਂਦੇ ਆ ਮੁੰਡੇ ਇੱਥੇ।
ਹੂੰ ਹੂੰ
ਬਾਹਰ ਦੇ ਵੀ ਵੇਚਦੇ ਆ ਤਾਂ ਇੱਥੇ ਪਿੰਡ ਤੇ ਵੀ ਵੇਚਦੇ ਆ, ਕਲੋਨੀ ਤੇ ਵੀ ਵਿਕਦਾ ਤਾਂ ਪਿੰਡ ਮੇ ਵੀ ਵਿਕਦਾ ਹੈ।
ਹੂੰ
ਮੇਰੇ ਮੁੰਡੇ ਜਾ ਕੇ ਮਿੰਟ ਚ ਲੈ ਆਉਂਦੇ ਜਾ ਕੇ।
ਹੂੰ
ਇਹ ਨਹੀਂ ਪਤਾ, ਇਹ ਨਹੀਂ ਪਤਾ ਮਤਲਬ ਕੌਣ ਵੇਚਦਾ ਹੈ।
ਹੂੰ
ਮੇਰੇ ਮੁੰਡੇ ਦਸ ਮਿੰਟ ਚ ਜਾ ਕੇ ਚਿੱਟਾ ਰੋਜ਼ ਲੈ ਆਉਂਦੇ ਜਾ ਕੇ।
ਦੋਨੇ ਮੁੰਡੇ ਪੀਂਦੇ?
ਦੋਵੇਂ ਹੀ ਪੀਂਦੇ ਮੇਰੇ।
ਹਾਂ, ਕੀ ਕਰਦੇ ਆ? ਪੰਨੀ ਦੇ ਪੀਂਦੇ ਆ ਜਾਂ ਟੀਕਾ ਲਾਉਂਦੇ ਆ?
ਆ ਟੀਕਾ ਲਾਉਂਦੇ ਆ, ਇਹ ਨਹੀਂ ਪਤਾ ਟੀਕਾ ਲਾਉਂਦੇ, ਪ- ਪੀਂਦੇ ਨਹੀਂ ਫੜਵਾਉਂਦੇ।
ਠੀਕ ਹੈ, ਲਓ।
ਜਦੋਂ ਰੱਜੇ ਪੁੱਜੇ ਹੁੰਦੇ ਉਦੋਂ ਪਤਾ ਟੀਕਾ ਲਾਉਂਦੇ ਆ। ਟੀਕਾ ਵੀ ਲਾਉਂਦੇ ਤੇ ਪੰਨੀ ਚ ਵੀ ਪੀਂਦੇ।
ਹਾਂ।
ਜੇ ਜਾਂ ਪੈਸਾ ਆ ਜਾਂਦਾ, ਜ਼ਿਆਦਾ ਕਮਾ ਲੈਂਦੇ ਤਾਂ ਪੰਨੀ ਦੇ ਪੀ ਲਏ ਤੇ ਨਾ ਥੋੜਾ ਪੀਂਦੇ ਤਾਂ ਟੀਕਾ ਲਾਉਂਦੇ ਆ।
ਹੂੰ ਦੋਵੇਂ ਮੁੰਡੇ ਪੀਂਦੇ ਆ।
ਮੇਰੇ ਦੋਵੇਂ ਹੀ ਮੁੰਡੇ ਪੀਂਦੇ ਆ, ਦੋਵੇਂ ਹੀ ਮੇਰੇ ਮੁੰਡੇ ਪੀਂਦੇ।
ਪਿੰਡ ਦੇ ਮੁੰਡੇ ਵੇਚਦੇ ਆ?
ਪਿੰਡ ਤੇ ਵੇਚਦੇ ਆ ਤੇ ਕਲੋਨੀਆਂ ਤੇ ਵੀ ਵੇਚਦੇ ਆ।
ਹੂੰ ਪਰ
ਵੇਚਤੇ हैं पर पता नहीं कौन बेचता
ਇਹ ਨਹੀਂ ਪਤਾ।
ਇੱਕ ਕੋਈ ਫਿਰੋਜ਼ਪੁਰ ਦੇ ਬੰਦੇ ਦੀ ਗੱਲ ਆਉਂਦੀ ਹੈ, ਬੜਾ ਵਾਇਰਲ ਹੋਇਆ ਫਿਰੋਜ਼ਪੁਰ ਦਾ ਬੰਦਾ, ਕਹਿੰਦੇ ਸ਼ਾ- ਖੈਮੇ ਖੇੜੇ ਦੀਆਂ ਕਲੋਨੀਆਂ 'ਚ ਫਿਰੋਜ਼ਪੁਰ ਤੋਂ ਆ ਕੇ ਵੇਚਦੇ ਆ।
है।
ਹਾਂ, ਹੈ ਆਏਗਾ ਹੈਗਾ ਨਾ ਨਹੀਂ ਸਾਨੂੰ ਪਤਾ ਹੈਗਾ।
हाँ, कोई होगा जी, ਸਾਨੂੰ ਨਹੀਂ ਪਤਾ, ਪਤਾ ਨਹੀਂ ਹੈਗਾ, ਕੋਈ ਬਾਹਰ ਦਾ ਹੀ ਹੈ।
ਇੱਥੇ ਬਾਹਰ ਦਾ ਹੀ ਬੰਦਾ ਕਲੋਨੀਆਂ ਤੋਂ ਵੇਚਦਾ, ਉਹ ਰਿਸ਼ਤੇਦਾਰ ਹੈਗਾ ਪਿੰਡ ਬਣਨ ਦਾ, ਕੋਈ ਪਰਾਹੁਣਾ ਹੈਗਾ, ਇਹ ਨਹੀਂ ਮੈਨੂੰ ਪਤਾ ਮਤਲਬ ਕਿੰਦਾ ਪਰਾਹੁਣਾ ਹੈ ਤਾਂ ਵੇਚਦਾ ਹੈ ਇੱਥੇ।
ਹਾਂ ਹਾਂ ਪਰ ਵੇਚਦਾ ਹੈ? ਹੂੰ ਠੀਕ ਹੈ। ਕੀ ਹਾਲ ਹੈ ਅੰਕਲ? ਠੀਕ ਹੈ ਜੀ। ਕੀ ਨਾਮ ਹੈ?
ਹਰੀਚੰਦ।
ਅੱਛਾ, ਇੱਥੇ ਨਸ਼ਾ ਵਿਕਦਾ ਹੈ?
ਨਾ ਜੀ।
ਕਿੰਨਾ ਕੁ ਵਿਕਦਾ ਹੈ?
ਨਾ ਜੀ।
ਹੈ ਨਹੀਂ ਨਸ਼ਾ ਇੱਥੇ?
ਨਾ ਨਾ, ਆਪਾਂ ਖਾਂਦੇ ਪੀਂਦੇ ਹੀ ਨਹੀਂ ਜੀ।
ਨਹੀਂ, ਤੇਰੇ ਸਾਹਮਣੇ ਤੋਂ ਦੁਕਾਨ ਕਰਦਾ, ਕਹਿੰਦੇ ਕਰਿਆਨੇ ਵਾਲੇ ਨੂੰ ਪੂਰੇ ਮਹੱਲੇ ਦੀ ਖਬਰ ਹੁੰਦੀ ਹੈ। ਹੂੰ
ਨਾ, ਕੋਈ ਕਹਿ ਦੇਵੇ।
ਹੂੰ ਨਸ਼ਾ ਹੈ ਨਹੀਂ ਇੱਥੇ?
ਨਾ।
ਕੀ ਨਾਮ ਹੈ ਭੈਣੇ ਤੇਰਾ?
ਮੇਰਾ ਨਾਂ ਜਸਪ੍ਰੀਤ ਹੈ।
ਇੱਥੇ ਨਸ਼ਾ ਹੈਗਾ?
ਨਹੀਂ ਵੀਰ ਜੀ, ਸਾਨੂੰ ਨਹੀਂ ਪਤਾ ਗਾ। ਅਸੀਂ ਵੀ ਕੰਮ ਤੇ ਜਾਂਦੇ ਸੁਬਾਹ, ਸ਼ਾਮ ਨੂੰ ਘਰੇ ਵੜਦੇ ਹਾਂ, ਸਾਨੂੰ ਨਹੀਂ ਇਸ ਗੱਲ ਦਾ ਪਤਾ।
ਕੋਈ ਆਸ ਪੜੋਸ ਲੱਗਦਾ ਹੋਵੇ ਵੀ ਇੱਥੇ ਨਸ਼ਾ ਹੈਗਾ? ਕਹਿੰਦੇ ਕਲੋਨੀਆਂ ਦੀ ਵੀਡੀਓ ਵਾਇਰਲ ਹੋਈ ਹੈ, ਕਹਿੰਦੇ ਨਸ਼ਾ ਬਸ।
ਨਹੀਂ, ਸਾਨੂੰ ਨਹੀਂ ਵੀਰ ਜੀ ਪਤਾ ਗਾ। ਤੇ ਜਾਂਦੇ, ਸ਼ਾਮ ਨੂੰ ਘਰੇ ਵੜਦੇ ਹਾਂ ਅਸੀਂ, ਅੱਜ ਹੀ ਘਰੇ ਸੀ ਅਸੀਂ।
ਠੀਕ ਠੀਕ ਬਾਈ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜਾ ਪਿੰਡ ਹੈ ਬਾਈ?
ਪਿੰਡ ਖੇਮਾ ਖੇੜਾ ਜੀ, ਤਹਿਸੀਲ ਮਲੋਟ ਹੈ ਜੀ।
ਬਾਈ, ਇੱਕ ਪਿੰਡ ਦੇ ਇੱਕ ਵੀਡੀਓ ਵਾਇਰਲ ਹੋਈ ਹੈ, ਵੀਡੀਓ ਵਾਇਰਲ ਦਾ ਆਖਿਰਕਾਰ ਪਿੰਡ ਦੇ ਵਿੱਚ ਨਸ਼ਾ ਹੈਗਾ?
ਨਹੀਂ ਜੀ, ਪਿੰਡ ਦੇ ਵਿੱਚ ਫਿਲਹਾਲ ਤਾਂ ਜਦੋਂ ਦੀ ਸਰਕਾਰ ਨੇ ਸਖਤਾਈ ਕੀਤੀ ਆ ਉਦੋਂ ਤਾਂ ਬਹੁਤ ਜ਼ਿਆਦਾ ਫਰਕ ਪੈ ਚੁੱਕਿਆ, ਬਹੁਤ ਜ਼ਿਆਦਾ।
ਹੂੰ
ਤੇ ਜੇ ਕੋਈ ਬਾਹਰੋਂ ਲਿਆ ਕੇ ਪੀ ਰਿਹਾ ਹੈ ਜਾਂ ਪਿੰਡ ਦੇ ਵਿੱਚ ਕਿਸੇ ਬੰਦੇ ਦਾ ਨਾਮ ਲੈ ਰਿਹਾ, ਤੇ ਉਹ ਬੰਦਾ ਆਪਦਾ ਮਤਲਬ ਆਪ ਜ਼ਿੰਮੇਵਾਰ ਹੋ ਸਕਦਾ ਜੀ। ਪਿੰਡ ਦਾ ਤਾਂ ਮਤਲਬ ਨਾ ਬਦਨਾਮ ਨੂੰ ਕਰਨ ਲੱਗਿਆ ਸੋਚਣਾ ਚਾਹੀਦਾ ਵੀ ਮੈਂ ਕਿਸ ਇਹ ਕਿਸ ਬੇਸ ਦੇ ਉੱਤੇ ਕਹਿ ਰਿਹਾ ਵੀ ਜੇ ਬਾਹਰੋਂ ਇੱਕ ਪਾਸੇ ਤੋਂ ਬੰਦਾ ਕਹਿ ਰਿਹਾ ਵੀ ਉਹ ਬੰਦਾ ਬਾਹਰੋਂ ਆ ਫਿਰੋਜ਼ਪੁਰੋਂ ਆਏ, ਤੇ ਜੇ ਫਿਰੋਜ਼ਪੁਰ ਵਸਨੀਕ ਫਿਰੋਜ਼ਪੁਰ ਦਾ ਤਾਂ ਉਹ ਇੱਕ ਸੌ ਦਸ ਪੰਦਰਾਂ ਕਿਲੋਮੀਟਰ ਤੋਂ ਸਪੈਸ਼ਲ ਚਿੱਟਾ ਵੇਚਣ ਤਾਂ ਉਹ ਆ ਨਹੀਂ ਸਕਦਾ ਪਿੰਡ ਦੇ ਵਿੱਚ।
ਹੂੰ ਹੂੰ ਹੂੰ
ਜੇ ਉਹ ਬੰਦਾ ਕਹਿ ਰਿਹਾ ਮੈਂ ਨਹੀਂ ਬਾਹਰ ਜਾ ਰਿਹਾ, ਤਾਂ ਫਿਰ ਉਹ ਇੰਨੀ ਦੂਰੋਂ ਆ ਕੇ ਬੰਦਾ ਉਹ ਚਿੱਟਾ ਕਿਉਂ ਵੇਚ ਰਿਹਾ? ਉਹਦਾ ਵੀ ਇਹ ਕਾਰਨ ਦੱਸੇ ਨਾ।
ਹੂੰ ਤਾਂ ਹੁਣ ਕੀ ਸਵਾਲ ਕੀ ਹੈ ਕਿ ਰਾਜਨੀਤੀ ਪ੍ਰੋਟੋਕੋਲ ਲੱਗਦਾ ਹੈ?
ਬਿਲਕੁਲ ਜੀ, ਰਾਜਨੀਤਿਕ ਸਿਸਟਮ ਹੀ ਚੱਲੀ ਜਾਂਦਾ ਜੀ। ਇਹਦੇ ਵਿੱਚ ਮੰਨ ਕੇ ਚੱਲੋ ਵੀ ਜਿਵੇਂ ਵੱਡੇ ਮਗਰਮੱਛਾਂ ਨੂੰ ਹੱਥ ਪੈ ਰਿਹਾ, ਸਰਕਾਰ ਵੱਡੇ ਮਗਰਮੱਛਾਂ ਨੂੰ ਹੱਥ ਪਾ ਰਹੀ ਆ, ਉਹ ਜਿਹੜੀਆਂ ਉਹਨਾਂ ਪਿੰਡਾਂ 'ਚ ਨਿੱਕੀਆਂ ਮੱਛੀਆਂ ਛੱਡੀਆਂ ਜੀ, ਹੁਣ ਉਹ ਤੜਫਦਾ ਰਹੀਆਂ। ਹੋਰ ਕੋਈ ਵੱਡਾ ਗੱਲ ਨਹੀਂ, ਮੈਟਰ ਨਹੀਂ ਹੈਗਾ ਗਾ।
ਹੂੰ
ਸਿਰਫ ਉਹ ਇੱਕ ਹੁਣ ਉਹਨਾਂ ਕੋਲ ਹੋਰ ਤਾਂ ਕੋਈ ਮੁੱਦਾ ਨਹੀਂ ਹੈਗਾ। ਜੇ ਵਿਕਾਸ ਵੱਲੋਂ ਵੇਖਿਆ ਜਾਵੇ ਤਾਂ ਮੈਨੂੰ ਲੱਗਦਾ ਸਰਕਾਰ ਕਾਫੀ ਚੰਗਾ ਕੰਮ ਵੀ ਕਰ ਰਹੀ ਹੋਊਗੀ।
ਹੂੰ
ਚਲੋ ਸੋਸ਼ਲ ਮੀਡੀਆ ਤੇ ਕੋਈ ਭੰਡਣ ਵਾਲੇ ਵੀ ਹੁੰਦੇ ਆ, ਕੋਈ ਹੱਕ 'ਚ ਵੀ ਹੁੰਦੇ ਆ, ਪਰ ਫਿਲਹਾਲ ਸਰਕਾਰ ਕਾਫੀ ਚੰਗਾ ਮਤਲਬ ਪਰਫੋਰਮ ਕਰ ਰਹੀ ਆ, ਪੰਜਾਬ ਦੇ ਵਿੱਚ ਕਾਫੀ ਚੀਜ਼ਾਂ ਚੰਗੀਆਂ ਕਰ ਰਹੀ ਆ। ਤੇ ਹੁਣ ਉਹਨਾਂ ਨੂੰ ਇਹ ਆ ਵੀ ਹੋਰ ਨਹੀਂ ਤੇ ਚਲੋ ਇਸੇ ਤਰੀਕੇ ਨਾਲ ਹੀ ਆਪਦੇ ਬੰਦੇ ਜਿਹੜੇ ਉਹਨਾਂ ਦੇ ਗਲਤ ਰਾਹ ਪੈ ਗਏ ਨੇ, ਉਹਨਾਂ ਨੂੰ ਚਲੋ ਸਮਝਾਉਣ ਦੀ ਬਜਾਏ ਇੱਕ ਰਾਜਨੀਤਿਕ ਦੇ ਤੌਰ ਤੇ ਉਹਨਾਂ ਨੂੰ ਵਰਤਿਆ ਜਾ ਰਿਹਾ।
ਹੂੰ ਕੀ ਲੱਗਦਾ ਹੈ ਪਿੰਡ ਦੀਆਂ ਕਲੋਨੀਆਂ ਵਾਕਈ ਨਸ਼ੇ ਦਾ ਗੜ੍ਹ ਹੈ?
ਨਹੀਂ ਜੀ, ਆ ਪਿੰਡ ਦੇ ਕਲੋਨੀਆਂ ਦੇ ਮੁੰਡੇ ਵਿੱਚੋਂ ਬੈਠੇ ਹੋਏ ਨੇ ਕਈ, ਉਹਨਾਂ ਨੂੰ ਪੁੱਛ ਲਓ ਵੀ ਕੀ ਨਸ਼ਾ ਵੇਚ ਰਿਹਾ ਤੇ ਕਿੰਨਾ ਕੁ ਮਤਲਬ ਸੁਧਾਰ ਹੋਇਆ ਪਿੰਡ ਦਾ, ਉਹ ਤਾਂ ਫਿਰ ਕਲੋਨੀ ਵਾਲੇ ਆਪ ਹੀ ਦੱਸ ਦੇਣਗੇ।
ਹੂੰ ਕਾਰਨ ਕੀ ਲੱਗਦੇ ਨੇ ਪਿੰਡ ਨੂੰ ਬਦਨਾਮ ਕਰਨ ਦੇ?
ਪਿੰਡ ਦੇ ਬਦਨਾਮੀ ਦੇ ਕਾਰਨ ਮੁੱਖ ਤਾਂ ਇਹੀ ਹੈ ਜੀ ਵੀ ਜਿਹੜੇ ਬੰਦੇ, ਉਹ ਸਿਆਣਿਆਂ ਦੀ ਕਹਾਵਤ ਆ, ਕਹਿੰਦੇ ਵੀ ਜਿੰਨਾ ਕੜਛਿਆਂ ਨਾਲ ਖਾਧਾ ਹੋਵੇ ਉਹਨੂੰ ਚਮਚਿਆਂ ਨਾਲ ਨਹੀਂ ਪਾਈਦਾ ਹੈਗਾ, ਸਵਾਦ ਨਹੀਂ ਆਉਂਦਾ। ਮਤਲਬ ਉਹ ਉਹੀ ਚੀਜ਼ ਹੋਈ ਪਈ ਆ ਪਿੰਡ ਦੇ ਵਿੱਚ ਕਿ ਜਿਹੜੇ ਬੰਦਿਆਂ ਦੇ ਸੀਗੇ ਵੀ ਸਾਡੀਆਂ ਵਾਂਗਡੋਰਾਂ ਪਿੰਡ ਦੀਆਂ ਸਾਡੇ ਹੱਥ ਹੋਣ, ਅੱਜ ਉਹਨਾਂ ਨੂੰ ਇਹ ਲੱਗ ਰਿਹਾ ਵੀ ਸਾਡੀ ਸਰਕਾਰ ਖਤਮ ਹੋ ਰਹੀ ਆ, ਸਾਡੀ ਪਾਰਟੀ ਖਤਮ ਹੋ ਰਹੀ ਆ, ਤੇ ਉਹ ਕਿਸੇ ਨਾ ਕਿਸੇ ਤਰੀਕੇ ਤਰ੍ਹਾਂ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਾ ਰਹੇ ਆ, ਜਾਂ ਕੱਲ੍ਹ ਨੂੰ ਉੱਠ ਕੇ ਪਹਿਲਾਂ ਉਹ ਕਾਂਗਰਸ ਤੇ ਵੀ ਬੜਾ ਕੁਝ ਕਰਦੇ ਰਹੇ ਨੇ।
ਹੂੰ
ਉਹਨਾਂ ਬੰਦਿਆਂ ਦਾ ਹੁਣ ਕੀ ਕਹਿ ਸਕਦੇ ਜੀ ਆਪਾਂ।
ਹੂੰ ਬਾਪੂ ਜੀ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੇ ਖੇਮੇ ਖੇੜੇ ਦੇ ਵਸੀਕ ਹੈ, ਸੁਖਵਿੰਦਰ ਸਿੰਘ ਨਾਮ ਮੇਰਾ ਜੀ।
ਅੱਛਾ, ਕਿੰਨੇ ਟਾਈਮ ਤੋਂ ਰਹੀ ਹੈ?
ਇੱਥੋਂ ਪੰਜਾਹ ਸਾਲ ਹੋ ਗਏ ਮੇਰੇ।
ਅੱਛਾ ਬਾਪੂ, ਪਿੰਡ ਦੇ ਵਿੱਚ ਵਾਕਈ ਨਸ਼ੇ ਦਾ ਗੜ੍ਹ ਹੈ?
ਨਹੀਂ ਜੀ ਨਹੀਂ, ਬਿਲਕੁਲ ਨਹੀਂ ਹੈ।
ਹੂੰ
ਕਿਸੇ ਦਾ ਕੋਈ ਪੀ ਨਹੀਂ ਰਿਹਾ, ਕੋਈ ਬਾਹਰੋਂ ਆ ਕੇ ਪੀ ਰਿਹਾ ਹੋਵੇ ਤੇ ਪੀ ਰਿਹਾ ਹੋਵੇ, ਤੇ ਵੀ ਪਿੰਡ ਨੂੰ ਬਦਨਾਮ ਕਰਨਾ ਤਾਂ ਵਿਰੋਧੀਆਂ ਧਿਰਾਂ ਦਾ ਤੁਹਾਨੂੰ ਪਤਾ ਹੀ ਹੈ, ਵਿਰੋਧੀ ਕਰਦੇ ਹੀ ਕਰਦੇ ਨੇ।
ਹੂੰ
ਹਰੇਕ ਗੱਲ ਕਰਨੀ ਕਰਨੀ ਹੈ ਕਿ ਕੋਈ ਗੁਰਵਿੰਦਰ ਸਿੰਘ ਨੇ ਕੋਈ ਕਸਰ ਨਹੀਂ ਛੱਡੀ, ਤੁਹਾਨੂੰ ਸਾਰੀ ਗੱਲ ਦੱਸ ਦਿੱਤੀ ਗੁਰਵਿੰਦਰ ਸਿੰਘ। ਮੇਰਾ ਬਾਕੀ ਕਹਿਣਾ ਰਹਿ ਹੀ ਨਹੀਂ ਗਿਆ ਕੁਛ।
ਪੁਲਿਸ ਪਿੰਡ ਗੇੜਾ ਗੂੜਾ ਮਾਰਦੀ ਹੈ?
ਹਾਂਜੀ ਹਾਂਜੀ, ਪੁਲਿਸ ਹੀ ਮਾਰਦੀ, ਪੁਲਿਸ ਵੀ ਗੇੜੇ ਮਾਰਦੀ, ਪੁਲਿਸ ਆਪਦੀ ਕਾਰਵਾਈ ਕਰਨੀ, ਸਾਰਾ ਕੁਝ ਵੇਖਣਾ ਪੁਲਿਸ ਨੇ ਵੀ, ਕਿਸੇ ਪਿੰਡ ਹੈ ਕਿ ਨਹੀਂ ਹੈਗਾ, ਪੁਲਿਸ ਆਪਦਾ ਕਰੀ ਜਾਂਦੀ ਹੈ ਕਾਰਵਾਈ।
ਹੂੰ ਨਸ਼ੇ ਦਾ ਕਿਹਾ ਜਾਂਦਾ ਕਲੋਨੀਆਂ ਗੜ੍ਹ ਨੇ, ਫਿਰੋਜ਼ਪੁਰ ਦੇ ਬਾਹਰੋਂ ਆ ਕੇ ਬੰਦੇ ਨਸ਼ਾ ਵੇਚਦੇ ਨੇ, ਕੀ ਇਹ ਗੱਲਾਂ ਕਿਤੇ ਨਾ ਕਿਤੇ ਸੱਚ ਨਜ਼ਰ ਆਉਂਦੀਆਂ?
ਨਹੀਂ ਜੀ ਨਹੀਂ, ਅਸੀਂ ਕਿਤੇ ਨਹੀਂ ਸੁ- ਸੁਣਿਆ, ਨਾ ਵੇਖਿਆ, ਨਾ ਕੋਲੋਂ ਗੜ ਵੇਖਿਆ, ਨਾ ਕੋਈ ਬਾਹਰੋਂ ਆਉਂਦਾ ਹੀ ਵੇਖਿਆ। ਜੇ ਕੋਈ ਪੀਂਦਾ ਕਿਤੋਂ ਆਪਦਾ ਲਿਆ ਕੇ ਪੀਂਦਾ, ਸਹੀ ਤਾਂ ਕੋਈ ਵੇਖਿਆ ਨਹੀਂ ਇਸ ਤਰ੍ਹਾਂ ਦਾ।
ਹੂੰ
ਇੱਕ ਇੱਕ ਮੇਰੀ ਬੇਨਤੀ ਹੈ ਵੀ ਪਿੰਡ ਦਾ ਸਰਪੰਚ ਮੁਖੀ ਹੁੰਦਾ, ਪਿੰਡ ਦਾ ਮੋਹਤਬਾਰ ਹੁੰਦਾ, ਤਾਂ ਮੈਨੂੰ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਇੱਕ ਵਾਰ ਦੇ ਪਿੰਡ ਦੇ ਸਰਪੰਚ ਸਾਹਿਬ ਨੂੰ ਸਵਾਲ ਕਰਦਾ ਕਿ ਸਰਦਾਰ ਜੀ, ਆਪਾਂ ਕਿੱਥੇ ਸੁੱਤੇ ਆ? ਆਪਣਾ ਕੋਈ ਫਰਜ਼ ਪਿੰਡ ਦਾ ਬਣਦਾ ਜਾਂ ਨਹੀਂ ਬਣਦਾ, ਇਹ ਵੀ ਉਹ ਆਪਣੇ ਸਰਪੰਚ ਸਾਹਿਬ ਆ ਕੇ ਮੀਡੀਆ ਦੇ ਵਿੱਚ ਬਿਆਨ ਦੇਣ। ਜੇ ਪਿੰਡ ਦੇ ਵਿੱਚ ਚਿੱਟਾ ਵੇਚ ਰਿਹਾ ਕੋਈ, ਬਾਹਰੋਂ ਆ ਕੇ ਬੰਦਾ ਵੇਚ ਰਿਹਾ, ਤਾਂ ਕਮ ਸੇ ਕਮ ਸਰਪੰਚ ਦਾ ਫਰਜ਼ ਬਣਦਾ ਉਹਦੇ ਤੇ ਐਕਸ਼ਨ ਲੈਣ ਦਾ। ਜਾਂ ਸਰਪੰਚ ਸਾਹਿਬ ਜੇ ਉਹ ਬੰਦਾ ਇਲਜ਼ਾਮ ਲਾ ਰਿਹਾ ਉਹਦੇ ਤੇ, ਪ੍ਰਸ਼ਾਸਨ ਤੇ, ਪੁਲਿਸ ਪ੍ਰਸ਼ਾਸਨ ਤੇ, ਤਾਂ ਫਿਰ ਸਰਪੰਚ ਸਾਹਿਬ ਦਾ ਵੀ ਕਿਤੇ ਨਾ ਕਿਤੇ ਅਸੀਂ ਕਹਿ ਦਿੰਦੇ ਵੀ ਯੋਗਦਾਨ ਹੋਊਗਾ।
ਹੂੰ ਸਰਪੰਚ ਸਾਹਿਬ ਦਾ ਵੀ ਕਿਤੇ ਨਾ ਕਿਤੇ ਯੋਗਦਾਨ ਹੋ। ਤੇ ਬਾਈ ਕੀ ਨਾਮ ਹੈ?
ਬਲਵੰਤ ਰਾਏ ਜੀ।
ਕਿੱਥੇ ਰਹਿੰਦੇ ਹੋ?
ਖੇਮਾ ਖੇੜੇ।
ਖੇਮੇ ਖੇੜੇ ਰਹਿੰਦੇ, ਕਲੋਨੀਆਂ 'ਚ ਰਹਿੰਦੇ ਹੋ?
ਨਾ ਜੀ ਨਾ, ਪਿੰਡ ਇੱਥੇ, ਪਿੰਡ ਇੱਥੇ ਦੇ।
ਹੋਰ ਪਿੰਡ 'ਚ ਰਹਿੰਦੇ ਹੋ। ਕੀ ਇੱਥੇ ਨਸ਼ਾ ਹੈਗਾ ਪਿੰਡ 'ਚ?
ਮੈਂ ਤਾਂ ਨਸ਼ਾ ਛੱਡ ਕੇ ਮੈਂ ਤਾਂ ਕੋਈ ਵਾਸਤੇ ਕੋਈ ਵੇਖਿਆ ਵੀ ਨਹੀਂ, ਮੈਂ ਤਾਂ ਨਾ ਖਾਂਦਾ ਨਾ ਪੀਂਦਾ, ਨਾ ਮੈਨੂੰ ਪਤਾ।
ਹੂੰ
ਸੱਚੀ ਗੱਲ ਹੈ, ਬਿਲਕੁਲ ਹਾਂ।
ਹੈ ਨਹੀਂ ਕੁਛ ਵੀ ਨਹੀਂ, ਬਿਲਕੁਲ ਨਹੀਂ ਜੀ।
ਹੂੰ
ਜੇ ਜੇ ਕੋਈ ਖਾਂਦੇ ਨੇ ਤਾਂ ਉਹਨਾਂ ਨੂੰ ਪੁੱਛੋ ਵੀ ਦੱਸੋ, ਜੇ ਕੋਈ ਖਾਂਦਾ ਤਾਂ ਉਹਨਾਂ ਨੂੰ ਫੜਾਓ ਨੇ ਵੈਸੇ ਇਹ ਚੀਜ਼ ਬੜੇ।
ਉਹ ਕਹਿੰਦੇ ਪਿੰਡ ਦੀਆਂ ਕਲੋਨੀਆਂ ਫਿਰੋਜ਼ਪੁਰ ਤੋਂ ਬੰਦੇ ਆ ਕੇ ਵੇਚਦੇ ਆ।
ਨਹੀਂ ਜੀ, ਐਵੇਂ ਜਦੋਂ ਮੇਰੀ ਗੱਲ ਸੁਣੀ, ਐਵੇਂ ਬਦਨਾਮੀ ਵਾਲੀ ਗੱਲ ਹੈ, ਕੁਛ ਵੀ ਹੈ ਨਹੀਂ ਨਾ ਕੋਈ। ਜੇ ਜੇ ਹੋਏਗਾ ਤਾਂ ਉਹਨਾਂ ਨੇ ਅਗਲੇ ਫੜਾ ਕੇ ਮੂੰਹ ਤੇ ਕਰੋ ਤਾਂ ਫੜਾਓ ਉਹਨਾਂ ਨੂੰ, ਗੱਲ ਹੀ ਬੜੇ। ਐਵੇਂ ਲਿਆ ਕੇ ਖਾਂਦੇ ਕਿੱਥੇ ਨੇ, ਜਾਂਦੇ ਕਿੱਥੇ ਨੇ, ਬਸ ਆਹ ਗੱਲ ਹੈ, ਹੋਰ ਕੁਛ।
ਹੂੰ ਕਹਿੰਦੇ ਲਿਆਂਦੇ ਕਿੱਥੇ ਆ, ਖਾਂਦੇ ਕਿੱਥੇ ਆ?
ਹਾਂ, ਤੇ ਐਵੇਂ ਲਿਆ ਕੇ ਖੇਮੇ ਖੜੇ ਨਾ ਬਦਨਾਮ ਕਰਦੇ ਨੇ।
ਹੂੰ ਤਾਂ ਹੁਣ ਨਾ ਬਦਨਾਮ ਕੀਤਾ ਜਾ ਰਿਹਾ।
ਤੇ ਹੋਰ ਕੀ ਹੋ ਰਿਹਾ ਜੀ?
ਹੂੰ ਕੀ ਲੱਗਦਾ ਹੈ, ਰਾਜਨੀਤੀ ਹੈ?
ਨਾ ਬਦਨਾਮ ਕੀ, ਸਰਕਾਰ ਬਦਨਾਮ ਹੋਈ ਜਾਂਦੀ ਹੈਗੇ ਨੇ।
ਇਹ ਸਰਕਾਰ ਵੀ ਹੋਈ ਜਾਂਦੀ, ਰਾਜਨੀਤੀ ਕਰੀ ਜਾਂਦੇ ਨੇ, ਹੋਰ ਕੀ ਹੁਣ ਇਹਨਾਂ ਦਾ ਕੰਮ ਕੀ ਹੈ ਜੀ?
ਹੂੰ
ਅਸੀਂ ਨਾ ਜੀ ਨਾ ਅਸੀਂ ਪਈਏ ਨਾ ਖਾਈ, ਨਾ ਅਸੀਂ ਵੇਖਿਆ ਅੱਜ ਤੱਕ।
ਵੀਡੀਓ ਵਾਇਰਲ ਹੋ ਗਈ, ਕਹਿੰਦੇ ਬਾਹਰਲਿਆਂ ਲੋਕਾਂ ਨੇ ਵੀ ਦੇਖ ਲਈ, ਕਹਿੰਦੇ ਪਿੰਡ 'ਚ ਵਾਹਵਾ ਨਸ਼ਾ ਹੈ।
ਨਹੀਂ ਜੀ, ਬਿਲਕੁਲ ਨਹੀਂ। ਵੀਡੀਓ ਬਾਹਰ ਤਾਂ ਮੈਂ ਝੂਠੇ ਬਣਾ ਕੇ ਭੇਜ ਦਿਆਂ ਜੀ।
ਹੂੰ ਹੂੰ
ਬਸ।
ਇੱਕ ਇੱਕ ਮੇਰੀ ਬੇਨਤੀ ਹੈ ਵੀ ਪਿੰਡ ਦਾ ਸਰਪੰਚ ਮੁਖੀ ਹੁੰਦਾ, ਪਿੰਡ ਦਾ ਮੋਹਤਬਾਰ ਹੁੰਦਾ, ਤਾਂ ਮੈਨੂੰ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਇੱਕ ਵਾਰ ਦੇ ਪਿੰਡ ਦੇ ਸਰਪੰਚ ਸਾਹਿਬ ਨੂੰ ਸਵਾਲ ਕਰਦਾ ਕਿ ਸਰਦਾਰ ਜੀ, ਆਪਾਂ ਕਿੱਥੇ ਸੁੱਤੇ ਆ? ਆਪਣਾ ਕੋਈ ਫਰਜ਼ ਪਿੰਡ ਦਾ ਬਣਦਾ ਜਾਂ ਨਹੀਂ ਬਣਦਾ, ਇਹ ਵੀ ਉਹ ਆਪਣੇ ਸਰਪੰਚ ਸਾਹਿਬ ਆ ਕੇ ਮੀਡੀਆ ਦੇ ਵਿੱਚ ਬਿਆਨ ਦੇਣ। ਜੇ ਪਿੰਡ ਦੇ ਵਿੱਚ ਚਿੱਟਾ ਵੇਚ ਰਿਹਾ ਕੋਈ, ਬਾਹਰੋਂ ਆ ਕੇ ਬੰਦਾ ਵੇਚ ਰਿਹਾ, ਤਾਂ ਕਮ ਸੇ ਕਮ ਸਰਪੰਚ ਦਾ ਫਰਜ਼ ਬਣਦਾ ਉਹਦੇ ਤੇ ਐਕਸ਼ਨ ਲੈਣ ਦਾ। ਜਾਂ ਸਰਪੰਚ ਸਾਹਿਬ, ਜੇ ਉਹ ਬੰਦਾ ਇਲਜ਼ਾਮ ਲਾ ਰਿਹਾ ਉਹਦੇ ਤੇ, ਪ੍ਰਸ਼ਾਸਨ ਤੇ, ਪੁਲਿਸ ਪ੍ਰਸ਼ਾਸਨ ਤੇ, ਤਾਂ ਫਿਰ ਸਰਪੰਚ ਸਾਹਿਬ ਦਾ ਵੀ ਕਿਤੇ ਨਾ ਕਿਤੇ ਅਸੀਂ ਕਹਿ ਦਿੰਦੇ ਵੀ ਯੋਗਦਾਨ ਹੋਊਗਾ।
ਹੂੰ ਸਰਪੰਚ ਸਾਹਿਬ ਦਾ ਵੀ ਕਿਤੇ ਨਾ ਕਿਤੇ ਯੋਗਦਾਨ ਹੋ। ਤੇ ਬਾਈ, ਕੀ ਨਾਮ ਹੈ?
ਬਲਵੰਤ ਰਾਏ ਜੀ।
ਕਿੱਥੇ ਰਹਿੰਦੇ ਹੋ?
ਖੇਮਾ ਖੇੜਾ।
ਖੇਮੇ ਖੇੜੇ ਰਹਿੰਦੇ, ਕਲੋਨੀਆਂ 'ਚ ਰਹਿੰਦੇ ਹੋ?
ਨਾ ਜੀ ਨਾ, ਪਿੰਡ ਇੱਥੇ, ਪਿੰਡ ਇੱਥੇ ਦੇ।
ਹੋਰ ਪਿੰਡ 'ਚ ਰਹਿੰਦੇ ਹੋ। ਕੀ ਇੱਥੇ ਨਸ਼ਾ ਹੈਗਾ ਪਿੰਡ 'ਚ?
ਮੈਂ ਤਾਂ ਨਸ਼ਾ ਛੱਡ ਕੇ ਮੈਂ ਤਾਂ ਕੋਈ ਵਾਸਤੇ ਕੋਈ ਵੇਖਿਆ ਵੀ ਨਹੀਂ, ਮੈਂ ਤਾਂ ਨਾ ਖਾਂਦਾ ਨਾ ਪੀਂਦਾ, ਨਾ ਮੈਨੂੰ ਪਤਾ।
ਹੂੰ
ਸੱਚੀ ਗੱਲ ਹੈ, ਬਿਲਕੁਲ ਹਾਂ।
ਹੈ ਨਹੀਂ ਕੁਛ ਵੀ ਨਹੀਂ, ਬਿਲਕੁਲ ਨਹੀਂ ਜੀ।
ਹੂੰ
ਜੇ ਜੇ ਕੋਈ ਖਾਂਦੇ ਨੇ ਤਾਂ ਉਹਨਾਂ ਨੂੰ ਪੁੱਛੋ ਵੀ ਦੱਸੋ, ਜੇ ਕੋਈ ਖਾਂਦਾ ਤਾਂ ਉਹਨਾਂ ਨੂੰ ਫੜਾਓ ਨੇ ਵੈਸੇ ਇਹ ਚੀਜ਼ ਬੜੇ।
ਉਹ ਕਹਿੰਦੇ ਪਿੰਡ ਦੀਆਂ ਕਲੋਨੀਆਂ ਫਿਰੋਜ਼ਪੁਰ ਤੋਂ ਬੰਦੇ ਆ ਕੇ ਵੇਚਦੇ ਆ।
ਨਹੀਂ ਜੀ, ਐਵੇਂ ਜਦੋਂ ਮੇਰੀ ਗੱਲ ਸੁਣੀ, ਐਵੇਂ ਬਦਨਾਮੀ ਵਾਲੀ ਗੱਲ ਹੈ, ਕੁਛ ਵੀ ਹੈ ਨਹੀਂ ਨਾ ਕੋਈ। ਜੇ ਜੇ ਹੋਏਗਾ ਤਾਂ ਉਹਨਾਂ ਨੇ ਅਗਲੇ ਫੜਾ ਕੇ ਮੂੰਹ ਤੇ ਕਰੋ ਤਾਂ ਫੜਾਓ ਉਹਨਾਂ ਨੂੰ, ਗੱਲ ਹੀ ਬੜੇ। ਐਵੇਂ ਲਿਆ ਕੇ ਖਾਂਦੇ ਕਿੱਥੇ ਨੇ, ਜਾਂਦੇ ਕਿੱਥੇ ਨੇ, ਬਸ ਆਹ ਗੱਲ ਹੈ, ਹੋਰ ਕੁਛ।
ਹੂੰ ਕਹਿੰਦੇ ਲਿਆਂਦੇ ਕਿੱਥੇ ਆ, ਖਾਂਦੇ ਕਿੱਥੇ ਆ?
ਹਾਂ, ਤੇ ਐਵੇਂ ਲਿਆ ਕੇ ਖੇਮੇ ਖੜੇ ਨਾ ਬਦਨਾਮ ਕਰਦੇ ਨੇ।
ਹੂੰ ਤਾਂ ਹੁਣ ਨਾ ਬਦਨਾਮ ਕੀਤਾ ਜਾ ਰਿਹਾ।
ਤੇ ਹੋਰ ਕੀ ਹੋ ਰਿਹਾ ਜੀ?
ਹੂੰ ਕੀ ਲੱਗਦਾ ਹੈ, ਰਾਜਨੀਤੀ ਹੈ?
ਨਾ ਬਦਨਾਮ ਕੀ, ਸਰਕਾਰ ਬਦਨਾਮ ਹੋਈ ਜਾਂਦੀ ਹੈਗੇ ਨੇ।
ਇਹ ਸਰਕਾਰ ਵੀ ਹੋਈ ਜਾਂਦੀ, ਰਾਜਨੀਤੀ ਕਰੀ ਜਾਂਦੇ ਨੇ, ਹੋਰ ਕੀ ਹੁਣ ਇਹਨਾਂ ਦਾ ਕੰਮ ਕੀ ਹੈ ਜੀ?
ਹੂੰ
ਅਸੀਂ ਨਾ ਜੀ ਨਾ ਅਸੀਂ ਪਈਏ ਨਾ ਖਾਈ, ਨਾ ਅਸੀਂ ਵੇਖਿਆ ਅੱਜ ਤੱਕ।
ਵੀਡੀਓ ਵਾਇਰਲ ਹੋ ਗਈ, ਕਹਿੰਦੇ ਬਾਹਰਲਿਆਂ ਲੋਕਾਂ ਨੇ ਵੀ ਦੇਖ ਲਈ, ਕਹਿੰਦੇ ਪਿੰਡ 'ਚ ਵਾਹਵਾ ਨਸ਼ਾ ਹੈ।
ਨਹੀਂ ਜੀ, ਬਿਲਕੁਲ ਨਹੀਂ। ਵੀਡੀਓ ਬਾਹਰ ਤਾਂ ਮੈਂ ਝੂਠੇ ਬਣਾ ਕੇ ਭੇਜ ਦਿਆਂ ਜੀ।
ਹੂੰ
ਬਸ ਇਹਨਾਂ ਨੂੰ ਆ ਕੇ ਆ ਕਲੋਨੀ ਵਾਲੇ ਬੈਠੇ, ਇਹਨਾਂ ਨੂੰ ਪੁੱਛ ਲਓ।
ਬਾਈ, ਕਲੋਨੀ ਦੇ ਹੋ?
ਹਾਂਜੀ, ਕਨੌਲੀ ਦੇ ਸਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਬਾਈ?
ਗੁਰਪ੍ਰੀਤ ਸਿੰਘ ਜੀ।
ਅੱਛਾ, ਕਲੋਨੀ 'ਚ ਰਹਿੰਦੇ ਹੋ?
ਹਾਂਜੀ, ਪਿੰਡ ਖੇਮਾ ਖੇੜਾ ਕਨੌਲੀ ਦੇ ਵਿੱਚ ਰਹਿ ਰਹੇ ਹਾਂ ਜੀ।
ਬਾਈ, ਕਲੋਨੀ 'ਚ ਹੈ? ਹਾਂ।
ਕੋਈ ਉੱਥੇ ਨਸ਼ਾ ਨਹੀਂ, ਕੋਈ ਕੁਛ ਨਹੀਂ ਗਾ, ਬਸ ਖੂਬੀਆ ਏਜੰਸੀਆਂ ਵਾਲੇ ਇੱਕ ਦੂਜੇ ਤੇਰਾ ਮੇਰਾ ਨਾਂ ਲੈ ਕੇ ਗਾਂਹ ਦੀ ਗਾਂਹ ਇੱਕ ਦੂਜੇ ਨੂੰ ਭੜਕਾਉਂਦੇ ਆ ਜੀ।
ਹੂੰ
ਕੋਈ ਨਹੀਂ ਅੱਜ ਤੱਕ ਕੋਈ ਵੀ ਜਾਂ ਤਾਂ ਅੱਜ ਨੂੰ ਕਿਤੇ ਕਿਸੇ ਦੇ ਕਦੇ ਪਰਚੇ ਹੋਏ ਹੁੰਦੇ। ਜਦੋਂ ਦੀ ਸਰਕਾਰ ਬਣੀ ਹੈ ਉਸ ਤੋਂ ਬਾਅਦ ਰਹਿਤ ਆ ਸਭ ਕੁਛ ਸਹੀ ਹੈ।
ਹੂੰ ਪੁਲਿਸ ਦੀ ਕਿੰਨੀ ਕੁ ਕਾਰਵਾਈ ਹੋਈ ਪਿੰਡ ਦੇ ਵਿੱਚ?
ਪੁਲਿਸ ਦੀ ਬਥੇਰੀ ਕਾਰਵਾਈ ਹੁੰਦੀ ਹੈ ਦੂਜੇ ਤੀਜੇ ਦਿਨ, ਪਹਿਲਾਂ ਤਾਂ ਹੁੰਦੀ ਰਹਿੰਦੀ ਸੀ ਦਸਵੇਂ ਜਦੋਂ ਨਵੀਂ ਨਵੀਂ ਸਰਕਾਰ ਬਣੀ ਸੀਗੀ, ਤੇ ਉਸ ਤੋਂ ਬਾਅਦ ਹੁਣ ਕੋਈ ਵੀ ਠੰਡ ਠਹਿਰਾ।
ਹੂੰ ਠੰਡ ਹੈ।
ਹਾਂਜੀ,
ਆ ਜਦੋਂ ਪੋਸਟ।
ਹੂੰ
ਨਾ ਕੋਈ ਪੋਸਟ, ਨਾ ਕੋਈ ਗੋਲੀ, ਕੁਛ ਵੀ ਨਹੀਂ ਗਾ।
ਹੂੰ ਤਾਂ ਫਿਰ
ਬਾਕੀ ਦੂਜਾ ਹੁਣ ਤਾਂ ਦੂਸਰੀ ਗੱਲ ਇਹ ਹੈ ਜੀ, ਕੀ ਪਤਾ ਹੁਣ ਦੇਖ ਸਕਦੇ ਆ ਜਿਹੜੇ ਆਖਦੇ ਨੇ, ਕੀ ਪਤਾ ਉਹ ਕਿਸੇ ਦੇ ਨਾਲ ਕਿੱਥੋਂ ਲਿਆਉਂਦੇ ਆ ਕਿੱਥੋਂ ਨਹੀਂ। ਅਕਸਰ ਜੇ ਉਹਨਾਂ ਨੇ ਆਖਿਆ ਤਾਂ ਉਹਨਾਂ ਨੇ ਵੇਖਿਆ ਹੀ ਹੋਣਾ, ਉਹਨਾਂ ਨੂੰ ਫੜਾਉਣ, ਉਹਨਾਂ ਨੂੰ ਫੜਾਉਣ ਨਾ, ਕਾਰਵਾਈ ਹੋਣੀ ਚਾਹੀਦੀ, ਉਹ ਕਾਰਵਾਈ ਕਰਾਉਣ।
ਹੂੰ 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 ਕਹਿੰਦੇ ਸਾਡਾ ਮੁੰਡਾ ਤਾਂ ਮਰ ਗਿਆ ਸੀ, ਇਸ ਤਾਂ ਮਰ ਕੇ ਬਚਾਇਆ।
ਉਹ ਹੁਣ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਜੀ, ਆਪਾਂ ਤਾਂ ਕਿੱਥੋਂ ਮਰਿਆ ਕਿੱਥੋਂ ਨਹੀਂ ਮਰਿਆ ਹੈਗਾ, ਕੌਣ ਆ ਕੌਣ ਨਹੀਂ ਗਾ,
ਹੂੰ
ਕਿੱਥੋਂ ਲਿਆਂਦਾ ਸੀ ਕਿੱਥੋਂ ਨਹੀਂ ਲਿਆਂਦਾ ਹੈਗਾ। ਆਪਾਂ ਤਾਂ ਖਾਣ ਚੋਂ ਨਹੀਂ ਪੀਣ ਚੋਂ ਨਹੀਂ।
ਹੂੰ ਖਾਣ ਚੋਂ ਨਹੀਂ, ਪੀਣ ਚੋਂ ਨਹੀਂ। ਤਾਂ ਲੱਗਦਾ ਹੈ ਵੀ ਕਲੋਨੀਆਂ ਦੇ ਵਿੱਚ ਨਸ਼ਾ ਕੋਈ ਵੇਚਦਾ ਹੋਵੇ ਜਾਂ ਕੋਈ ਸੂਚਨਾ ਕਦੇ ਸੁਣਿਆ ਹੋਵੇ?
ਨਹੀਂ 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 ਨਹੀਂ, ਹੁਣ ਨਹੀਂ ਕੁਛ ਵੀ ਹੈਗਾ ਗਾ। ਜਦੋਂ ਦੀ ਸਰਕਾਰ ਭਗਵੰਤ ਮਾਨ ਸਾਹਿਬ ਬਣੇ ਨੇ ਉਸ ਤੋਂ ਬਾਅਦ ਤਾਂ ਕੁਛ ਵੀ ਨਹੀਂ ਗਾ।
ਹੂੰ ਠੀਕ। ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ। ਅਬਜੋਤ ਸਿੰਘ ਜੀ।
ਕਿੱਥੋਂ ਦਾ ਰਹਿਣ ਵਾਲਾ ਬਾਈ?
ਕਨੌਲੀਆਂ ਤੋਂ ਜੀ।
ਕਲੋਨੀਆਂ ਖਾ ਅੱਛਾ।
ਖਾਸ ਖਾਸ ਹਾਂਜੀ, ਆਖੇ ਮੈਂ ਖੇੜੇ ਵਾਲੀਆਂ।
ਅੱਛਾ, ਲ- ਹੈਗਾ ਕਲੋਨੀਆਂ 'ਚ ਨਸ਼ਾ ਲੱਗਦਾ?
ਨਾ ਨਾ, ਇਹ ਤਾਂ ਚੰਗਾਰੀ ਲਾਈ ਹੈ ਛੋਟੀ ਜਿਹੀ ਕਿਸੇ ਨੇ।
ਚੰਗਾਰੀ ਛੋਟੀ ਜਿਹੀ ਲਾਈ ਹੈ। ਕਹਿੰਦੇ ਪੂਰੇ ਪੰਜਾਬ 'ਚ ਕਹਿੰਦਾ ਚੰਗਾਰੀ ਲਾਈ, ਪੂਰੇ ਪੰਜਾਬ 'ਚ ਭਾਂਬੜ ਪੈ ਗਿਆ।
ਆਹੋ, ਭਾਂਬੜ ਤਾਂ ਦੇਖੋ ਨੇ ਸਰਕਾਰਾਂ ਨੇ ਪਾਇਆ, ਕੋਈ ਕਿਸੇ ਨੂੰ ਭੜਕਾਉਂਦੀ ਆ, ਕੋਈ ਕਿਸੇ ਨੂੰ।
ਹੂੰ ਹਾਂ
ਇਹ ਸਭ ਕੁਝ ਸਰਕਾਰਾਂ ਕਰਦੀਆਂ ਪਈਆਂ। ਕੋਈ ਕਿਸੇ ਦੇ ਘਰੇ ਤੇ ਜਾ ਕੇ ਫੜਾਉਂਦਾ ਨੀ, ਜਿਵੇਂ ਸਾਡੇ ਪਿੰਡ ਦੀ ਵੀਡੀਓ ਹੀ ਆਈ ਆ, ਕਹਿੰਦੇ ਘਰੇ ਡਿਲੀਵਰੀਆਂ ਹੁੰਦੀਆਂ।
ਹੂੰ
ਜਿਨ੍ਹਾਂ ਨੇ ਜਿਹੜੇ ਨੇ ਬਿਆਨ ਦਿੱਤੇ ਆ, ਉਹਨੂੰ ਪੁੱਛੋ ਉਹ ਬੰਦਾ ਕਿਹੜਾ ਤੇ ਕਿਹੜਾ ਨਹੀਂ, ਕੌਣ ਦੇ ਕੇ ਜਾਂਦਾ, ਕਿਵੇਂ ਨਸ਼ਾ ਘਰੇ ਆਉਂਦਾ, ਕਿਵੇਂ ਨਹੀਂ ਆਉਂਦਾ।
ਹੂੰ ਹੂੰ ਹੂੰ
ਉਹ ਫਿਰ ਉੱਥੇ ਹੀ ਪਤਾ ਲੱਗੂਗਾ, ਉੱਥੇ ਹੀ ਪੁਲਿਸ ਫੜ ਸਕਦੀ ਆ, ਇਨਕੁਆਇਰੀ ਉੱਥੋਂ ਹੋਊਗੀ ਕਿ ਉਹ ਬੰਦਾ ਕੌਣ ਹੈ ਕੌਣ ਨਹੀਂ ਜਿਹੜਾ ਘਰੇ ਡਿਲੀਵਰੀ ਕਰਦਾ।
ਹੂੰ ਹੂੰ ਕਹਿੰਦੇ ਕਲੋਨੀਆਂ ਦੇ ਵਿੱਚ ਬਾਹਰਲੇ ਬੰਦੇ ਆ ਕੇ ਰਹਿੰਦੇ ਔਰ ਨਸ਼ਾ ਕਿਲੋ ਲੈ ਲਓ ਚਾਹੇ ਸਾਡੇ ਪਿੰਡ ਜਾ ਕੇ।
ਨਾ ਹੀ ਨਾ, ਇੱਥੇ ਤਾਂ ਕੋਈ ਨਹੀਂ, ਇੱਥੇ ਤਾਂ ਪਿੰਡ ਦੀ ਆ ਸਾਰੇ।
ਹੂੰ ਕਲੋਨੀਆਂ ਦੇ ਤੋਂ ਫਰੀਦਕੋਟ ਤੋਂ ਕੋਈ ਫਿਰੋਜ਼ਪੁਰ ਦੇ ਬੰਦੇ ਦੱਸੀ ਜਾਂਦੇ ਆ।
ਨਾ ਹੀ ਨਾ, ਬਿਲਕੁਲ ਫੇਕ ਹੈ ਸਭ ਕੁਝ।
ਫਿਰ ਕੀ ਲੱਗਦਾ ਪੁਲਿਸ ਨੂੰ ਬਦਨਾਮ ਕਰਨ ਦੀ ਸਾਜ਼ਿਸ਼?
ਉਹ ਤਾਂ ਵੇਖੋ ਸਰਕਾਰਾਂ ਜਾਣਦੀਆਂ, ਆਪਾਂ ਨੂੰ ਕੀ ਪਤਾ।
ਸਰਕਾਰ ਤਾਂ ਕਹਿੰਦੀ ਸੀ ਨਸ਼ਾ ਛੱਡਣਾ ਨਹੀਂ।
ਨਸ਼ਾ ਤਾਂ ਛੁਡਾਈ ਨਹੀਂ ਜਾਂਦੀ।
ਹੂੰ
ਹਾਂ, ਇਹ ਤਾਂ ਗੱਲ ਹੈਗੀ, ਨਸ਼ਾ ਤਾਂ ਮਤਲਬ ਕਿ ਹੁਣ ਬਹੁਤ ਸਖਤਾਈ ਹੈ ਨਸ਼ੇ ਦੀ।
ਹੂੰ ਉਹਦਾ ਕੀ ਲੱਗਦਾ ਪਿੰਡ ਦੇ ਨੌਜਵਾਨ ਨੂੰ ਪੁਲਿਸ ਨੂੰ ਨਾਲ ਕੋਈ ਅਣਬੇਲੀ ਲੱਗਦੀ ਹੋਵੇ ਤਾਂ ਕੋਈ ਕੋਈ ਪੁਲਿਸ ਪਰੇਸ਼ਾਨ ਕਰਦੀ ਹੋਵੇ ਤਾਂ ਕਰਦਾ ਹੋਵੇ?
ਇਹ ਤਾਂ ਹੁਣ ਨਾ ਹੀ ਨਾ, ਸਭ ਕੁਝ ਇੱਥੇ ਤਾਂ ਵਧੀਆ ਚੱਲੀ ਜਾਂਦਾ।
ਠੀਕ। ਸਰ, ਇੱਕ ਵੀਡੀਓ ਵਾਇਰਲ ਹੋਈ ਹੈ ਨੌਜਵਾਨ ਮੁੰਡੇ ਦੀ ਤੇ ਦੱਸਿਆ ਜਾ ਰਿਹਾ ਹੈ ਕਿ ਓਵਰਡੋਜ਼ ਹੈ।
ਇੱਕ ਕੱਲ ਵੀਡੀਓ ਵਾਇਰਲ ਹੋਈ ਸੀ, ਉਹ ਘੁੰਮਦੀ ਘੁਮਾਉਂਦੀ ਮੇਰੇ ਕੋਲ ਵੀ ਆਈ ਹੈ ਕਿ ਇੱਕ ਜਿਹੜਾ ਸੁਖਵੰਤ ਸਿੰਘ ਨਾਂ ਦਾ ਮੁੰਡਾ ਹੈਗਾ ਖੇਮੇ ਖੇੜੇ ਪਿੰਡ ਦਾ, ਓਵਰਡੋਜ਼ ਦੇ ਕਾਰਨ ਜਿਹੜਾ ਮਲੋਟ ਦਾਖਲ ਹੈ ਹਸਪੀਟਲ ਦੇ ਵਿੱਚ। ਦੇਖੋ, ਉਹਦੇ ਦਾਖਲ ਹੋਣ ਸੰਬੰਧੀ ਸਾਡੇ ਕੋਲੇ ਨਾ ਤਾਂ ਸੰਬੰਧਿਤ ਥਾਣੇ, ਲੰਬੀ ਥਾਣੇ ਕਿਸੇ ਕਿਸਮ ਦੀ ਕੋਈ ਇੰਟੀਮੇਸ਼ਨ ਆਈ ਹੈ, ਨਾ ਸਿਵਲ ਹਸਪੀਟਲ ਵੱਲੋਂ ਜਾਂ ਕਿਸੇ ਹੋਰ ਮਾਧਿਅਮ ਰਾਹੀਂ ਸਾਡੇ ਕੋਲੇ ਕੋਈ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਆਈ ਹੁਣ ਤੱਕ ਕਿ ਜਿਹਦੇ ਵਿੱਚ ਸਾਨੂੰ ਪਤਾ ਲੱਗਾ ਕਿ ਓਵਰਡੋਜ਼ ਕਾਰਨ ਦਾਖਲ ਹੈ। ਇਸ ਸੰਬੰਧੀ ਕੋਈ ਇੰਟੀਮੇਸ਼ਨ ਨਹੀਂ ਹੈ। ਬਾਕੀ ਜੋ ਉਹ ਐਲੀਗੇਸ਼ਨ ਵਗੈਰਾ ਲਾ ਰਿਹਾ ਪਿੰਡ ਦੇ ਖੇਮੇ ਖੇੜੇ ਦੇ ਜਾਂ ਉੱਥੋਂ ਜਿਹੜਾ ਸ਼ਰੇਆਮ ਚਿੱਟਾ ਕਲੋਨੀਆਂ ਚੋਂ ਜਾਂ ਹੋਰ ਮਿਲਦਾ ਹੈ। ਦੇਖੋ, ਆਪ ਪਹਿਲਾਂ ਟਰੱਕ ਡਰਾਈਵਰ ਸੀਗਾ, ਜਾਂਦਾ ਰਿਹਾ ਔਰ ਨਸ਼ਾ ਕਰਨ ਦਾ ਆਦੀ ਸੀ, ਪਹਿਲਾਂ ਭੁੱਕੀ ਚੋਰਾ ਪੋਸਤ ਵੀ ਖਾਂਦਾ ਰਿਹਾ, ਮੁੜ ਕੇ ਇਹ ਮਾੜੇ ਮੋਟੇ ਚਿੱਟੇ ਤੇ ਆ ਕੇ ਘਰ ਦੇ ਨੇ ਇਲਾਜ ਵੀ ਕਰਵਾਇਆ।
ਇਲਾਜ ਕਰਾਉਣ ਦੇ ਬਾਅਦ ਇਹ ਕਿਤੇ ਵੱਧ ਘੱਟ ਕਿਤੋਂ ਲੈ ਗਿਆ ਹੋਣਾ ਤੇ ਪਰ ਜੋ ਕਹਿੰਦਾ ਸ਼ਰੇਆਮ ਹੈ, ਪਿੰਡ ਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈ। ਜੋ ਅਸੀਂ ਜਿਹੜੇ ਸਾਡੇ ਪਿੰਡ ਨੇ ਲੰਬੀ ਸਬ ਡਿਵੀਜ਼ਨ ਦੇ ਜਾਂ ਥਾਣਾ ਲੰਬੀ ਏਰੀਆ ਦੇ ਜਿਹੜੇ ਹੌਟ ਸਪੌਟ ਪਿੰਡ ਨੇ ਜਾਂ ਜਿੱਥੋਂ ਸਾਨੂੰ ਕੋਈ ਡਰੱਗ ਦੇ ਸੰਬੰਧੀ ਕੋਈ ਜਾਂ ਸੇਫ ਪੰਜਾਬ ਤੇ ਜਾਂ ਕਿਸੇ ਕਿਸਮ ਦੀ ਕੋਈ ਹੋਰ ਜਿਹੜੀ ਇਨਫੋਰਮੇਸ਼ਨ ਮਿਲਦੀ ਹੈ, ਉਹਦੇ ਉੱਪਰ ਅਸੀਂ ਜਿਹੜਾ ਤੁਰੰਤ ਉਹਦੇ ਉੱਪਰ ਜਿਹੜਾ ਸਾਡੀ ਪੁਲਿਸ ਪਾਰਟੀ ਹੈ, ਅਸੀਂ ਉਹਦੇ ਤੇ ਐਕਸ਼ਨ ਲੈਂਦੇ ਹਾਂ। ਔਰ ਗਾਹੇ ਬਗਾਹੇ ਹਫਤੇ ਦੇ ਵਿੱਚ ਦੋ ਤੋਂ ਤਿੰਨ ਵਾਰ ਅਸੀਂ ਜਿਹੜੇ ਹੌਟ ਸਪੌਟ ਨੇ ਜਾਂ ਨਸ਼ਾ ਤਾਂ ਲੱਗਦਾ ਸਾਨੂੰ ਪਿੰਡ ਵਿੱਚ ਤੇ ਉੱਥੇ ਅਸੀਂ ਕਾਸੋ ਆਪਰੇਸ਼ਨ ਕਰਕੇ ਉਹਨਾਂ ਅਹ, ਬਕਾਇਦਾ ਜਿਹੜੇ ਡਾਊਟਫੁਲ ਬੰਦੇ ਆ ਜਾਂ ਵੇਚਣ ਵਾਲੇ ਆ, ਉਹਨਾਂ ਦੀ ਅਸੀਂ ਸਰਚ ਕਰਕੇ ਤੇ ਕਰਦੇ ਰਹਿੰਦੇ ਹਾਂ। ਔਰ ਕਿਸੇ ਕਿਸਮ ਦੀ ਜੇ ਕੋਈ ਸਾਨੂੰ ਚੀਜ਼ ਮਿਲਦੀ ਹੈ ਤਾਂ ਉਹਨਾਂ ਦੇ ਉੱਪਰ ਅਸੀਂ ਬਿਲਕੁਲ ਕਾਨੂੰਨ ਮੁਤਾਬਕ ਜਿਹੜੀ ਬਣਦੀ ਕਾਰਵਾਈ ਕਰਦੇ ਰਹਿੰਦੇ ਹਾਂ। ਇਹਦੇ ਅਸੀਂ ਪਿੰਡ ਦੇ ਵਿੱਚੋਂ ਵੀ ਵੈਰੀਫਾਈ ਕੀਤਾ, ਤੁਸੀਂ ਵੀ ਜਾ ਕੇ ਆਏ ਹੋ। ਪਿੰਡਾਂ ਦੇ ਲੋਕਾਂ ਦਾ ਜਿਹੜਾ ਵਰਸਨ ਇਹ ਹੈ ਕਿ ਉਹਨੂੰ ਜਿਹੜਾ ਹੈਗਾ ਪਿੰਡ ਨੂੰ ਬਦਨਾਮ ਕਰਨ ਦੀ ਇੱਕ ਇਹਨੇ ਕੀਤੀ ਹੈ। ਪਿੰਡ ਦੇ ਲੋਕ ਜਿਹੜੇ ਹੈਗੇ ਆ ਅੱਸੀ ਤੋਂ ਪਚਾਸੀ ਪਰਸੈਂਟ ਆ ਜਿਹੜੇ ਲੋਕ ਪਿੰਡ ਦੇ ਵਿੱਚੋਂ ਬਿਲਕੁਲ ਨਸ਼ਾ ਜਿਹੜਾ ਹੈਗਾ ਉਹ ਖਤਮ ਹੈ। ਔਰ ਕੋਈ ਜਿਹੜਾ ਖਾਣ ਪੀਣ ਵਾਲੇ ਇੱਕ ਦੋ ਚਾਰ ਹੈਗੇ ਆ, ਉਹ ਕੋਈ ਬਾਹਰੋਂ ਆ ਕੇ ਜਿਹੜਾ ਮਾੜਾ ਮੋਟਾ ਕੋਈ ਗਾਫਾ ਜਾਂ ਕੋਈ ਹੋਰ ਜਿਹੜਾ ਮੈਡੀਕਲ ਨਸ਼ਾ ਉਹ ਕਰਨ ਦੇ ਆਦੀ ਹੈਗੇ ਆ। ਬਾਕੀ ਚਿੱਟੇ ਵਾਲੀ ਸ਼ਰੇਆਮ ਵਿਕਣ ਵਾਲੀ ਉਸ ਪਿੰਡ ਦੇ ਵਿੱਚ ਕੋਈ ਐਸੀ ਗੱਲਬਾਤ।
ਸਰ, ਉਹ ਕਲੋਨੀਆਂ ਤੇ ਜਿਹੜੇ ਆਰੋਪ ਲਗਾ ਰਹੇ, ਤੁਹਾਡੇ ਵੱਲੋਂ ਕੁਝ ਇਹਨਾਂ ਨੂੰ ਰਾਉਂਡ ਅਪ ਵੀ ਕੀਤਾ ਗਿਆ?
ਕਲੋਨੀਆਂ ਦੇ ਵਿੱਚ ਅਸੀਂ ਦੇਖੋ ਸਰਚ ਕਰਦੇ ਰਹਿੰਦੇ ਹਾਂ, ਕਲੋਨੀਆਂ ਬਾਹਰ-ਬਾਹਰ ਆ ਪਿੰਡ ਦੀਆਂ। ਉੱਥੇ ਪਿੰਡ ਦੇ ਲੋਕਾਂ ਨੂੰ ਵੀ ਅਸੀਂ ਆਪਣੇ ਨੰਬਰ ਦਿੱਤੇ ਆ, ਟੋਲ ਫ੍ਰੀ ਨੰਬਰ ਹੈ, ਵਰਸ਼ਨ ਹੈ, ਸਰਕਾਰੀ ਤੌਰ ਤੇ ਵੀ ਨੰਬਰ ਹੈ। ਪਰ ਕਲੋਨੀਆਂ ਦੇ ਵਿੱਚ ਕੋਈ ਬੰਦਾ ਬਾਹਰੋਂ ਆ ਕੇ ਰਹਿੰਦਾ ਹੈ, ਇਹਦੇ ਬਾਰੇ ਪਿੰਡ ਲੈਵਲ ਤੇ ਜਾਂ ਕਿਸੇ ਨੇ ਸਾਨੂੰ ਕੋਈ ਕਦੇ ਇਨਫੋਰਮੇਸ਼ਨ ਨਹੀਂ ਮਿਲੀ। ਪਰ ਉੱਥੇ ਜਿਹੜੇ ਲੋਕ ਰਹਿੰਦੇ ਆ, ਅਸੀਂ ਉਹਦੀ ਸਰਚ ਜ਼ਰੂਰ ਕਰਦੇ ਹਾਂ ਜਦੋਂ ਕੋਈ ਸਾਨੂੰ ਇਹੋ ਜਿਹੀ ਗੱਲਬਾਤ ਮਿਲਦੀ ਹੈ।
ਸਰ, ਆਮ ਲੋਕਾਂ ਨੂੰ ਕੀ ਅਪੀਲ ਕੀ ਕਰਨਾ ਚਾਹੋਗੇ ਅਸੀਂ?
ਅਪੀਲ ਤਾਂ ਇਹ ਹੈ ਕਿ ਦੇਖੋ, ਜਿਹੜਾ ਪੰਜਾਬ ਗਵਰਨਮੈਂਟ ਹੈ ਜਾਂ ਸਾਡੇ ਮੁਲਾਜ਼ਮ, ਹਰ ਇੱਕ ਮਹਿਕਮੇ ਇਸ ਸੰਬੰਧੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ, ਉਹਦੇ ਵਿੱਚ ਲੋਕਾਂ ਦੇ ਸੰਪੂਰਨ ਸਹਿਯੋਗ ਦੀ ਲੋੜ ਹੈ, ਕਿਉਂਕਿ ਜਿਹੜਾ ਕੋਈ ਇਹਦਾ ਮੇਨ ਮਕਸਦ ਹੈ ਕਿ ਜਿਹੜਾ ਕੋਈ ਲੋਕ ਆ, ਕੋਈ ਨਸ਼ਾ ਕੋਈ ਨੌਜਵਾਨ ਸਾਡਾ ਕਰਦਾ ਹੈ, ਉਹ ਛੱਡ ਕੇ ਕਿਸੇ ਮੁੱਖ ਧਾਰਾ ਦੇ ਵਿੱਚ ਆਉਣਾ ਚਾਹੁੰਦਾ, ਕੋਈ ਆਪਣਾ ਵਧੀਆ ਪਰਿਵਾਰਕ ਅਤੇ ਸਮਾਜਿਕ ਜ਼ਿੰਦਗੀ ਜਿਉਣੀ ਚਾਹੁੰਦਾ ਹੈ, ਤੇ ਉਸ ਦਾ ਇਲਾਜ ਆ ਜਿਹੜਾ ਫ੍ਰੀ ਆਫ ਕਾਸਟ ਪੰਜਾਬ ਸਰਕਾਰ ਵੱਲੋਂ ਬਿਨਾਂ ਕਿਸੇ ਖਰਚੇ ਦੇ ਕਰਾਇਆ ਜਾਂਦਾ, ਉਹਦਾ ਟ੍ਰੀਟਮੈਂਟ ਕੀਤਾ ਜਾਂਦਾ, ਉਹਦੀ ਕਾਉਂਸਲਿੰਗ ਕਰਕੇ ਜਿਹੜਾ ਉਹਨੂੰ ਮੋਟੀਵੇਟ ਕਰਕੇ ਜਾਂ ਉਹਨੂੰ ਦਵਾਈ ਦਵਾ ਕੇ ਤੇ ਉਹਦਾ ਵਧੀਆ ਜ਼ਿੰਦਗੀ ਜਿਉਣ ਦੀ ਉਹਨੂੰ ਸੇਧ ਦਿੱਤੀ ਜਾਂਦੀ ਹੈ। ਲੋਕਾਂ ਨੂੰ ਇਹੀ ਅਪੀਲ ਹੈ ਕਿ ਜੇਕਰ ਕੋਈ ਇਹੋ ਜਿਹਾ ਮਾੜਾ ਬੰਦਾ ਆਪ ਨਸ਼ਾ ਕਰਕੇ ਕੋਈ ਅਫਵਾਹ ਫੈਲਾਉਂਦਾ ਤੇ ਉਹਦੇ ਤੇ ਯਕੀਨ ਨਹੀਂ ਕਰਨਾ ਚਾਹੀਦਾ। ਲੋਕਾਂ ਨੂੰ ਆਪ ਪਤਾ ਕਿ ਕੰਮ ਹੋ ਰਿਹਾ, ਪਿੰਡ ਦੇ ਲੋਕ ਆਪ ਦੱਸਦੇ ਆ ਖੇਮੇ ਖੇੜੇ ਦੇ ਕਿ ਸਾਡੇ ਪਿੰਡ 'ਚ ਵਧੀਆ ਕੰਮ ਹੋਇਆ। ਇੱਕ ਅੱਧੇ ਦੇ ਕਹਿਣ ਦੇ ਨਾਲ ਜਿਹੜਾ ਪੂਰਾ ਪਿੰਡ ਬਦਨਾਮ ਨਹੀਂ ਹੁੰਦਾ। ਔਰ ਪਿੰਡ ਦੇ ਲੋਕਾਂ ਦਾ ਵਸਣਾ ਕਿ ਇੱਕ ਸਾਜ਼ਿਸ਼ ਹੈ ਪਿੰਡ ਨੂੰ ਬਦਨਾਮ ਕਰਨ ਲਈ। ਸਾਡੇ ਪਿੰਡ ਦੇ ਦੇ ਵਿੱਚ ਜਿਹੜਾ ਕੋਈ ਇਹੋ ਜਿਹਾ ਬਾਹਰੋਂ ਆ ਕੋਈ ਵੇਚਣ ਵਾਲਾ ਵੀ ਨਹੀਂ ਹੈ, ਪਿੰਡ 'ਚ ਇੱਕ ਦੋ ਖਾਣ ਵਾਲੇ ਹੈਗੇ ਜਿਹੜਾ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ।